ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਕਾਮੇਡੀ ਬੁਆਏ ਦੀ ਆ ਗਈ ਜੇ ਨਵੀਂ ਵੀਡੀਓ, Instagram ਦੇ ਵੇਹਲੇ ਸਿਤਾਰਿਆਂ ਦੀ ਵੇਖੋ ਕੁੱਤੇ ਖਾਣੀ।
ਹਾਂਜੀ।
ਅੱਛਾ, ਮੈਨੂੰ ਨਾ ਮੈਂ ਬੜਾ ਸੋਹਣਾ ਗੱਲ ਕਰਦਾ ਵਾਂ ਨਾ, ਇਹ ਮੇਰੇ ਮੂੰਹ ਵੱਲ ਇੰਜ ਵੇਖਣ ਲੱਗ ਜਾਂਦੀ ਹੈ, ਆਪਣਾ ਆਪਣਾ ਮੂੰਹ ਚੀਤੇ ਵਰਗਾ ਬਣਾ ਲੈਂਦੀ ਹੈ ਤੇ ਐਂ ਕਰਕੇ ਨਾ ਮੇਰੇ ਵੱਲ ਵੇਖੀ ਜਾਂਦੀ।
ਨਹੀਂ।
ਉਹ ਮੈਨੂੰ ਇੰਜ ਫੀਲਿੰਗ ਆਉਣ ਲੱਗ ਜਾਂਦੀ ਕਿ ਪਤਾ ਨਹੀਂ ਮੈਂ ਕੋ ਲੱਗਦਾ ਚਵਲ ਮਾਰਨ ਦਿਆ ਵਾਂ ਤੇ ਮੇਰੇ ਵੱਲ ਵੇਖੀ ਜਾਂਦੀ ਪਈ ਹੈ, ਵੇਖੀ ਜਾਂਦੀ ਪਈ ਹੈ। ਉਹ ਮੈਂ ਗੱਲ ਹੀ ਭੁੱਲ ਜਾਂਦਾ ਕੀ ਕਰਦਾ ਪਿਆ ਵਾਂ।
ਏਦਾਂ ਤੁਸੀਂ ਕਨਫਿਊਜ਼ ਹੋ ਜਾਂਦੇ ਹੋ।
ਤੇਰੀ ਬੂਥੀ ਇਹੋ ਜਿਹੀ ਹੈ, ਮੈਂ ਕਨਫਿਊਜ਼ ਕੀ ਹੋਣਾ। ਠੀਕ ਹੈ, ਮੈਂ ਨਾ ਉਹ ਇੱਕ ਬੰਦਾ ਗੱਲ ਕਰਦਾ ਮੈਨੂੰ, ਦੂਜਾ ਬੰਦਾ ਗੌਰ
ਕੱਲ ਵੀ ਕੱਲ ਵੀ ਇੰਜ ਕੱਲ ਵੀ ਇੰਜ ਹੋਇਆ ਸੀ। ਕੱਲ ਵੀ ਅਸੀਂ ਵੀਡੀਓ ਇਹਨੇ ਸ਼ੁਰੂ ਕਰ ਲਈ, ਸ਼ੁਰੂ ਕਰਕੇ ਨਾ ਜਦੋਂ ਮੈਂ ਇੰਜ ਕਰਕੇ ਦੁਬਾਰਾ ਵੇਖਿਆ ਤੇ ਕਹਿੰਦਾ ਮੈਂ ਕੁਝ ਗਲਤ ਬੋਲ ਦਿੱਤਾ।
ਮੈਂ ਐ ਮੇਰੇ ਵੱਲ ਵੇਖਣਾ ਵੀ ਉਧਰ ਦੇ ਸਜ਼ਾ ਉਹਨਾਂ ਨੂੰ ਦੇ ਜਿਹੜੇ ਤੈਨੂੰ ਵੇਖਣ ਦੇ ਨੇ। ਠੀਕ ਹੈ, ਤੇ ਮੇਰੇ ਵਾਲੀ ਮੈਂ ਗੱਲ ਕਰਦਾ ਮੈਂ ਡੋਲੀਆਂ ਕਰਕੇ ਮੇਰੇ ਮੂੰਹ ਵੱਲ ਵੇਖੀ ਜਾਏਗੀ।
ਸਹੀ ਸਹੀ। ਚਲੋ ਹੁਣ ਮੈਂ ਨਾ ਵੇਖਾਂਗੀ, ਫਿਰ ਮੈਨੂੰ ਕਹਿਣਾ ਨਹੀਂ ਕਿ ਮੇਰੇ ਵੱਲ ਵੇਖਦੀ ਨਹੀਂ।
ਉਹ ਮੈਂ ਇਹ ਨਹੀਂ ਕਰ, ਠੀਕ ਹੈ, ਗੱਲ ਜਦੋਂ ਗੱਲ ਕਰਦੇ ਹੁਣ ਫਿਰ ਤੇ ਚਲੋ ਹੋ ਗਿਆ।
ਹਾਂ।
ਮੈਂ ਆਪਣਾ ਮਤਲਬ ਅਜੇ ਸਟਾਰਟ ਕਰਦਾ ਪਿਆ ਵਾਂ ਤੇ ਮੇਰੇ ਮੂੰਹ ਵੱਲ ਐ ਵੇਖੀ ਜਾਂਦੀ ਪਈ ਹੈ। ਠੀਕ ਹੈ,
ਐਵੇਂ ਨਹੀਂ ਵੇਖਿਆ, ਤੁਸੀਂ ਕਿਹਾ ਕਰੀ ਅੱਜ ਕੁੱਤੇ ਖਾਣੀ, ਤੇ ਮੈਂ ਕਿਹਾ ਹਾਂਜੀ ਚਲੋ ਕਰੋ।
ਤੂੰ ਸੋਚਿਆ ਹੈਗਾ ਉਹ ਅੱਜ ਕਿਸੇ ਦੀ ਕਰਨੀ ਪੈ ਰਹੀ ਹੈ।
ਹਾਂ, ਰੋਜ਼ ਮੈਂ ਇਹਦੀ ਕਰਨੀ ਆ।
ਚਵਲਾਂ ਨਾ ਮਾਰਿਆ ਕਰ। ਠੀਕ ਹੈ, ਵੇਖਣ ਵਾਲੇ ਵੀ ਕਹਿੰਦੇ ਹੋਣਗੇ ਕਿ ਯਾਰ ਇਹ ਕੀ ਸ਼ੈਵਾਂ ਨੇ ਦੋਵੇਂ ਹੈ। ਠੀਕ ਹੈ, ਇਹ ਵੀਰੇ ਇਹ ਔਨ the camera ਵੀ ਸਾਡਾ ਇਹੀ ਹਾਲ ਹੈ ਤੇ ਆਫ the camera ਵੀ ਸਾਡਾ ਇਹੀ ਹਾਲ ਹੈ ਘਰ 'ਚ।
ਉਹ ਆਫ the camera ਬਹੁਤੀਆਂ ਚਵਲਾਂ ਵੱਜ ਜਾਂਦੀਆਂ।
ਯਾਰ ਕੀ ਸ਼ੈ ਹੈ, ਹੈਂ ਖੁਦਾ ਦੀ ਕਸਮ ਹੈ,
ਹਾਂ, ਉਹ ਔਨ the camera ਫਿਰ ਵੀ ਕੁਛ ਥੋੜਾ ਬਹੁਤਾ ਹੋ ਜਾਂਦਾ, ਆਫ the camera ਬਹੁਤੀ ਚਵਲਾਂ ਵੱਜ ਜਾਂਦੀਆਂ।
ਜ਼ਿੰਦਗੀ ਦੇ ਬਾਰਾਂ ਸਾਲ, ਜ਼ਿੰਦਗੀ ਦੇ ਬਾਰਾਂ ਸਾਲ ਇਹੀ ਕੁੱਤੇ ਖਾਣੀ ਚ ਕੱਢ ਛੱਡੇ ਨੇ।
ਹਾਂਜੀ।
ਠੀਕ ਹੈ, ਪਰ ਪਰ ਇਹ ਵੇ ਕਿ ਸ਼ੁਕਰ ਅਲਹਮਦੁਲਿਲਾ ਸੋਹਣੇ ਤਰੀਕੇ ਨਾਲ ਲੰਘ ਗਈ ਹੈ।
ਤੇ ਨਹੀਂ, ਹੱਸਦਿਆਂ ਖੇਡਦਿਆਂ ਲੰਘ ਗਈ ਹੈ। ਹਾਂ।
ਠੀਕ ਹੈ, ਪਤਾ ਨਹੀਂ ਹਾਏ ਅੱਲਾ ਤੈਨੂੰ ਕਿਉਂ ਯਾਦ ਆ ਗਿਆ ਹੈ।
ਮੈਨੂੰ ਯਾਦ ਆ ਗਿਆ। ਮੈਨੂੰ ਯਾਦ ਆ ਗਿਆ, ਇੱਕ ਵੀਰ ਜੀ ਆ, ਕਿ ਉਹਦਾ ਨਾਮ ਹੈ ਆਈਡੀ ਦਾ, ਕਿ ਉਹਨਾਂ ਦੀ ਆਈਡੀ ਦਾ ਮਲ ਮਨਕੀਤ ਕੁਛ ਕਰਕੇ ਆ। ਉਹ ਉਹਨਾਂ ਨੇ ਨਾ ਮਲਕੀਤ ਕਰਕੇ ਉਹਨਾਂ ਨੇ ਵੀਡੀਓ ਆਪਣੀ ਬਣਾਈ ਹੋਈ ਸੀ ਅਹ ਸਾਨੂੰ ਦੋਵਾਂ ਜਣਿਆਂ ਨੂੰ ਟੈਗ ਕਰਕੇ।
ਮਨ ਮਲਕੀਤ, ਹਾਂ ਮਲਕੀਤ ਸਿੰਘ, ਹਾਂ
ਕਹਿੰਦੇ ਅਹ ਉਹਨਾਂ ਨੇ ਵੈਸੇ ਬੇਸਿਕਲੀ ਵੀਡੀਓ ਜਿਹੜੀ ਬਣਾਈ ਸੀ ਨਾ, ਉਹਦੇ ਵਿੱਚ ਕਿਸੇ ਨੇ ਫੇਸਬੁੱਕ ਤੇ ਪਤਾ ਨਹੀਂ ਜਾਂ Instagram ਤੇ ਰੀਲ ਪਾਈ ਹੋਈ ਸੀ ਕਿ ਜੀ ਆ ਜਿਹੜੇ ਇੱਧਰ ਦੇ ਲਹਿੰਦੇ Punjab ਦੇ ਯੂਟਿਊਬਰਸ ਨੇ, ਜਾਂ ਕਿ ਵੱਡੇ ਵੱਡੇ ਹੋ ਗਏ, ਅੰਜਮ ਸਰੋਇਆ ਹੋ ਗਿਆ, ਫਿਰ ਉਹ ਅਹ, ਪ- ਜ਼ੇਬੀ ਹੰਜਰਾ ਹੋ ਗਿਆ, ਵਕਾਰ ਭਿੰਡਰ ਹੋ ਗਿਆ, ਨਾਸਰ ਢਿੱਲੋਂ ਸਾਹਿਬ, ਇਹ ਸਾਰੇ ਭਰਾ, ਇਹ ਸਾਰੇ ਜਿਹੜੇ ਨੇ ਨਾ, ਇਹ ਇਹ ਜਿਹੜੇ ਨੇ ਇਹ ਪ੍ਰਾਈਵੇਟ ਕੰਪਨੀਆਂ ਖੋਲ ਕੇ ਬੈਠੇ ਹੋਏ ਨੇ।
ਵਕਾਰ ਢਿੱਲੋਂ, ਅੱਛਾ ਭਿੰਡਰ। ਹਾਂ
ਤੇ ਇਹ ਜਿਹੜੇ ਨੇ, ਜਿਹੜੇ ਉੱਥੋਂ ਯਾਤਰੀ ਆਉਂਦੇ ਨੇ, ਉੱਥੋਂ ਬਾਹਰ ਦੇ ਮੁਲਕੋਂ ਲੋ- ਮਤਲਬ ਵਿਜ਼ਿਟਰ ਆਉਂਦੇ ਨੇ, ਉਹਨਾਂ ਨੂੰ ਆਪਣੀਆਂ ਕੰਪਨੀਆਂ 'ਚ ਹੀ ਹਾਇਰ ਕਰਦੇ ਨੇ, ਉਹਨਾਂ ਕੋਲ ਪੈਸੇ ਬਹੁਤੇ ਲੈਂਦੇ ਨੇ ਤੇ ਜੀ ਉਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਨੇ। ਇੰਜ ਕਰਕੇ ਉਹਨਾਂ ਨੇ ਵੀਡੀਓ ਸਾਡੇ ਤੇ ਬਣਾਈ ਹੋਈ ਸੀ ਤੇ ਸਾਡੇ ਦੋਵਾਂ ਨੂੰ ਟੈਗ ਕਰਕੇ ਕਿਹਾ ਸੀ ਆਹ ਜਿਹੜੇ ਨੇ ਨਾ ਅੰਜਮ ਸਰੋਇਆ ਨੂੰ ਬਹੁਤ ਸਪੋਰਟ ਕਰਦੇ ਆ।
ਯਾਰ ਗੱਲ ਕਰਨ ਦਾ ਮਕਸਦ
ਅੱਛਾ ਅੱਛਾ, ਮੈਂ ਤੁਹਾਨੂੰ ਬਾਕੀ ਮੇਰੀ ਪੂਰੀ ਗੱਲ ਕਰਾਂ। ਅਹ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਇਹਨਾਂ ਦੀਆਂ ਪ੍ਰਾਈਵੇਟ ਕੰਪਨੀਆਂ ਚੱਲਦੀਆਂ ਪਈਆਂ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਨੇ, ਇਹ ਲੋਕਾਂ ਨੂੰ ਲਿਆ ਕੇ ਇੱਥੇ ਫਿਰਾਂਦੇ ਤਰਾਂਦੇ। ਮੈਂ ਕਿਹਾ ਹਾਏ ਵੇ ਵੀਰਾ, ਇੰਨਾ ਝੂਠ।
ਸਾਡੀਆਂ ਪ੍ਰਾਈਵੇਟ ਕੰਪਨੀਆਂ ਚੱਲਦੀਆਂ ਹੁਣ ਅਸੀਂ ਇੱਥੇ ਧੱਕੇ ਖਾਂਦੇ ਹੋਈਏ।
ਨਹੀਂ, ਉਹ ਪ੍ਰਾਈਵੇਟ ਕੰਪਨੀਆਂ ਬੇਸਿਕਲੀ ਉਹਨਾਂ ਨੇ ਉਹਨਾਂ ਦੀਆਂ ਕਹੀਆਂ ਸੀਗੀਆਂ।
ਮੇਰੀ ਗੱਲ ਸੁਣ, ਉਹਨਾਂ ਦੀਆਂ ਵੀ ਚੱਲਦੀਆਂ ਹੋਣ।
ਹਾਂ, ਉਹਨਾਂ ਦੀ ਕਹੀਆਂ ਸੀਗੀਆਂ ਤੇ ਕਹਿੰਦੇ ਸੀ ਇਹ ਇਹ ਜਿਹੜੇ ਤੁਸੀਂ ਇਹ ਮੀਆਂ ਬੀਵੀ ਨੇ ਨਾ, ਇਹ ਉਹਨਾਂ ਨੂੰ ਸਪੋਰਟ ਕਰਦੇ ਨੇ। ਵੀਰੇ ਮੇਰੀ ਗੱਲ ਸੁਣੋ, ਹਾਂ, ਉਹ ਜਿਹੜਾ ਉਹਨਾਂ ਨਾਲ ਧੱਕਾ ਹੋਇਆ ਸੀ ਉਹਦੀ ਸਪੋਰਟ ਕੀਤੀ ਸੀ।
ਅਸੀਂ ਸਪੋਰਟ ਕੀਤੀ ਸੀ ਉਹਨਾਂ ਦੀ ਵੀਡੀਓ ਦੇ ਉੱਤੇ ਅਸੀਂ ਇਸ ਹਾਂ,
ਸਾਡੇ ਵੱਲੋਂ ਚੜ੍ਹਦੇ Punjab ਦੇ ਵਿੱਚ ਵੀ ਅਗਰ ਮਤਲਬ ਕਿ ਕਿਸੇ ਬੰਦੇ ਨਾਲ ਧੱਕਾ ਹੋਏਗਾ ਨਾ, ਅਸੀਂ ਉਹਦੀ ਵੀਡੀਓ ਬਣਾ ਕੇ ਵੀ ਉਹਦੀ ਵੀ ਸਪੋਰਟ ਕਰਾਂਗੇ। ਅਸੀਂ ਹਰ punjabi ਦੀ ਸਪੋਰਟ ਕਰਦੇ ਹਾਂ, ਠੀਕ ਹੈ।
ਬਾਕੀ ਉਹ ਉਹਨਾਂ ਦਾ ਮੈਟਰ।
ਗਲਤ ਗੱਲ ਜਿਹੜਾ ਕਰੇ ਉਹਦੀ ਸਪੋਰਟ ਨਹੀਂ ਕਰਦੇ।
ਅੱਛਾ, ਮੇਰੀ ਗੱਲ ਸੁਣ, ਬਾਕੀ ਉਹਨਾਂ ਦਾ ਮੈਟਰ ਹੈ। ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਹਰ ਬੰਦਾ ਇੰਨਾ ਸ਼ਊਰ ਰੱਖਦਾ ਹੈ ਕਿ ਉਹਨੂੰ ਪਤਾ ਹੈ ਕਿ ਮੇਰੇ ਵਾਸਤੇ ਸਹੀ ਕੀ ਹੈ ਤੇ ਗਲਤ ਕੀ ਹੈ। ਅਗਰ ਕੋਈ ਬਾਹਰੋਂ ਭੈਣ ਭਰਾ ਆਉਂਦਾ ਹੈ, ਉਹਨਾਂ ਨੂੰ ਕੰਟੈਕਟ ਕਰਦੇ ਨੇ, ਉਹਨਾਂ ਨੂੰ ਜਾ ਕੇ ਉਹ ਟਾਈਮ ਦਿੰਦੇ ਨੇ, ਉਹਨਾਂ ਨੂੰ ਛੱਡਦੇ ਨੇ, ਉਹਨਾਂ ਨੂੰ ਜਗ੍ਹਾ ਜਗ੍ਹਾ ਲੈ ਕੇ ਜਾਂਦੇ ਨੇ।
ਬਿਲਕੁਲ
ਅਗਰ ਅਸੀਂ ਆ ਨਾ, ਇੱਕ ਪੁਲਿਸ ਮੁਲਾਜ਼ਮ ਹੈ, ਉਹ ਨੌਕਰੀ ਕਰਦਾ, ਕੋਈ ਹਕੂਮਤ ਕੋਲੋਂ ਪੈਸੇ ਲੈਂਦਾ, ਠੀਕ ਹੈ।
ਬਿਲਕੁਲ
ਉਹ ਨੇ ਉਹ ਅਵਲ ਤੇ ਕਹਿੰਦੇ ਨੇ ਕਿ ਅਸੀਂ ਫੀ ਸਬੀਲਿੱਲਾਹ ਕਰਦੇ, ਜਿਵੇਂ ਅਸੀਂ ਵੀਡੀਓ 'ਚ ਵੇਖਿਆ, ਉਹਨਾਂ ਨੇ ਕਿਹਾ ਕਿ ਅੱਜ ਤੀਕਰ ਕੋਈ ਭੈਣ ਭਰਾ ਆ ਜਾਏ ਜਿਹਦੀ ਅਸੀਂ ਸੇਵਾ ਕੀਤੀ ਹੋਏ ਤੇ ਉਹ ਜਾਂਦਿਆਂ ਸਾਨੂੰ ਕੋਈ ਪੈਸੇ ਦੇ ਕੇ ਗਿਆ ਹੋਏ ਜਾਂ ਅਸੀਂ ਉਹਦੇ ਕੋਲ ਮੰਗੇ ਹੋਣ ਤੇ ਸਾਨੂੰ ਦੱਸੇ।
ਬਿਲਕੁਲ। ਹਾਂ, ਇਹ ਤੇ ਇਹ ਤੇ ਆਪ ਅੰਜਮ ਸੂਰਜ ਨੇ ਆਪਣੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ।
ਇਹ ਉਹਨਾਂ ਨੇ ਕਹੀ ਸੀ ਗੱਲ, ਆਪਣੀ ਵੀਡੀਓ ਦੇ ਵਿੱਚ ਗੱਲ ਕਹੀ ਉਹਨਾਂ ਨੇ ਏਡੀ ਵੱਡੀ, ਉਹਨਾਂ ਕਿਹਾ ਮੈਨੂੰ ਕਮੈਂਟ 'ਚ ਆ ਕੇ ਦੱਸੋ।
ਹਾਂ,
ਦੂਸਰੀ ਗੱਲ ਕਹਿੰਦੇ ਨੇ ਜੀ ਲੈ ਤੁਸੀਂ ਇਹਨਾਂ ਦੀ ਵੀਡੀਓ ਵੇਖਣੀ ਆ ਬੰਦ ਕਰੋ, ਇਹਨਾਂ ਦੀ ਦਾਲ ਰੋਟੀ ਸਾਡੇ ਉੱਥੋਂ ਚੱਲਦੀ ਹੈ। ਅਸੀਂ ਇਸ ਗੱਲ ਤੇ ਨਹੀਂ ਕਰਦੇ ਹੈ। ਜੇ ਸਾਡੀ ਦਾਲ ਰੋਟੀ ਚੱਲਦੀ ਹੈ ਤੇ ਜਿਹੜਾ ਵੀਡੀਓ ਬਣਾਉਂਦੇ ਆ, ਦਾਲ ਰੋਟੀ ਉਹਦੀ ਵੀ ਇੱਥੋਂ ਚੱਲਦੀ ਹੈ, ਠੀਕ ਹੈ।
ਬਿਲਕੁਲ ਸਹੀ ਗੱਲ।
ਉਹ ਰੱਬ ਦੀ ਜ਼ਾਤ ਰਿਜ਼ਕ ਦੇਣ ਵਾਲੀ ਹੈ। ਜੇ ਇੱਕ ਦੂਸਰੇ ਨੂੰ ਇੰਜ ਕਹਿ ਕੇ ਕਿ ਇਹਦੀ ਨਾ ਵੀਡੀਓ ਵੇਖੋ, ਉਹਦੀ ਨਾ ਵੀਡੀਓ ਵੇਖੋ, ਉਹਦੀ- ਅਸੀਂ ਇਸ ਗੱਲ ਤੇ ਕਦੀ ਵੀ ਨਹੀਂ ਆਉਂਦੇ। ਅਸੀਂ
ਖੈਰ ਅਸੀਂ ਤੇ ਇਹੋ ਜਿਹਾ ਮਤਲਬ ਕਿ ਆਪਣਾ ਗਲਤ ਗੱਲਾਂ ਕਰਦੇ ਹੀ ਨਹੀਂ ਕਿ ਯਾਰ ਉਹਦੀ ਨਾ ਵੇਖੋ, ਉਹਦੀ ਨਾ ਵੇਖੋ, ਇਹ ਨਹੀਂ ਹੈ। ਠੀਕ ਹੈ, ਅੰਜਮ ਸੂਰਜ ਨਾਲ ਧੱਕਾ ਆਇਆ ਸੀਗਾ, ਅਸੀਂ ਉਹਦੀ ਵੀਡੀਓ ਤਾਂ ਆਪਣਾ ਚਲਾਈ ਸੀਗੀ ਕਿ ਯਾਰ ਹਾਂ
ਉਹਨਾਂ ਨੂੰ ਕੁਝ ਗਲਤ ਫਹਿਮੀ ਸੀ, ਉਹਨਾਂ ਨੂੰ ਇਹ ਗਲਤ ਫਹਿਮੀ ਸੀ ਕਿ ਆਹ ਜਿਹੜੀ ਆਈਡੀਆਂ ਤੋਂ ਮੈਨੂੰ ਮੈਸੇਜ ਆਉਂਦੇ ਨੇ, ਸਾਰਾ ਕੁਝ ਆਉਂਦਾ, ਮੈਨੂੰ ਬੜਾ ਦੁੱਖ ਹੋਇਆ।
ਹਾਂ
ਅਸੀਂ ਸਿਰਫ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਇੱਕ ਵੀਰੇ ਦੀ ਹੌਸਲਾ ਅਫਜ਼ਾਈ ਹੋ ਜਾਏ, ਦੂਸਰਾ ਵੀਰੇ ਨੂੰ ਇਹ ਪਤਾ ਚੱਲੇ ਕਿ ਇਹ ਜਿਹੜੀਆਂ ਆਈਡੀਆਂ ਤੋਂ ਆਉਂਦੇ ਨੇ ਨਾ, ਆਈਡੀਆਂ ਫੇਕ ਨੇ।
ਬਿਲਕੁਲ
ਤੁਸੀਂ ਯਕੀਨ ਮੰਨੋ ਕਿ ਸਾਨੂੰ ਇੰਨੀਆਂ ਕਾਲਾਂ ਆਈਆਂ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਤੁਸੀਂ ਚੰਗਾ ਕੀਤਾ ਕਿ ਅੰਜਮ ਵੀਰੇ ਨੂੰ ਦੱਸਿਆ, ਉਹਨਾਂ ਨੂੰ ਤੁਹਾਡੀ ਵੀਡੀਓ ਰਾਹੀਂ ਪਤਾ ਚੱਲਿਆ ਕਿ ਇਹ ਜਿਹੜੇ ਆਈਡੀਆਂ ਆਉਂਦੀਆਂ ਨੇ ਨਾ, ਇਹ ਸਭ ਨੂੰ ਪਤਾ ਕਿਹੜੀਆਂ ਆਈਡੀਆਂ ਨੇ। ਇਹ ਦੋ ਢਾਈ ਰੁਪਏ ਤੇ ਵਿਕਣ ਵਾਲੇ ਲੋਕ ਨੇ, ਸਿੱਧੀ ਸਾਫ਼ ਗੱਲ ਹੈ।
ਬਿਲਕੁਲ। ਹੂੰ, ਸਹੀ ਗੱਲ, ਸਹੀ ਗੱਲ ਹੈ।
ਜਿਹੜੇ ਫੇਕ ਆਈਡੀਆਂ ਬਣਾ ਕੇ ਤੇ ਆ ਕੇ ਸਰਦਾਰਾਂ ਨੂੰ ਬਦਨਾਮ ਕਰਦੇ ਪਏ ਨੇ ਕਿ ਜੀ ਵਿੱਚ ਇੰਜ ਬੋਲਦੇ ਨੇ।
ਇਹ ਬਕਾਇਦਾ ਹੈ ਨਾ,
ਇੰਨਾ ਸਾਨੂੰ ਇਸ ਚੀਜ਼ ਤੇ ਸਾਨੂੰ ਯਕੀਨ ਹੈ, ਇਹ ਪੰਜ ਉਂਗਲੀਆਂ ਨੇ ਨਾ ਬਰਾਬਰ ਨਹੀਂ, ਪਰ ਸਾਨੂੰ ਇਹ- ਇੰਨਾ ਸਾਨੂੰ ਯਕੀਨ ਹੈ ਕਿ ਸਾਡੇ ਸਰਦਾਰ ਭੈਣ ਭਰਾ, ਸਾਡੇ ਸਿੱਖ ਭੈਣ ਭਰਾ ਸਾਨੂੰ ਬੁਰਾ ਨਹੀਂ ਕਹਿ ਸਕਦੇ, ਦਿਲੋਂ ਵੀ ਨਹੀਂ ਕਦੀ ਵੀ ਉਹਨਾਂ ਦੇ।
ਨਹੀਂ ਕਹਿ ਸਕਦੇ। ਨਾਲੇ ਉਹਨਾਂ ਦੇ ਨਾ ਬੇਸਿਕਲੀ ਉਹਨਾਂ ਦੇ ਗਰੁੱਪ ਬਣੇ ਹੋਏ ਨੇ, ਉਹ ਗਰੁੱਪ ਬਣੇ ਨੇ, ਹਰ ਬੰਦੇ ਨੂੰ ਉਹਨਾਂ ਨੇ ਇੱਕ ਟਾਸਕ ਦਿੱਤਾ ਵੀ ਤੂੰ ਇਹ ਕਰਨਾ, ਤੂੰ ਇਹ ਕਰਨਾ, ਤੂੰ ਇਹ ਕਰਨਾ।
ਹਾਂਜੀ,
ਖੈਰ ਅਸੀਂ ਤੇ ਖੈਰ ਉਹਨਾਂ ਮਾਮਲੇ 'ਚ ਪੈਂਦੇ ਹੀ ਕੋਈ ਨਹੀਂ ਹੈ, ਠੀਕ ਹੈ।
ਪੈਂਦੇ ਹੀ ਨਹੀਂ ਹੈ।
ਕਿਉਂ ਅਸੀਂ ਕਹਿੰਦੇ ਹਾਂ ਕਿ ਯਾਰ ਸਾਨੂੰ ਸਾਡੇ ਭੈਣ ਭਰਾ ਵੇਖਦੇ ਪਏ ਨੇ ਨਾ, ਠੀਕ ਹੈ। ਅਗਰ ਇੱਕ ਭੈਣ ਭਰਾ ਨਾਲ ਕਿਸੇ ਵੀਰ ਨਾਲ ਧੱਕਾ ਹੋਇਆ ਨਾ, ਠੀਕ ਹੈ, ਸਾਨੂੰ ਪਤਾ ਚੱਲਿਆ ਯਾਰ ਫਲਾਣੇ ਨਾਲ ਧੱਕਾ ਕੀਤਾ ਫਲਾਣੇ,
ਸਾਡੇ ਨਾਲ ਕਿਸੇ ਦੀ ਥੋੜੀ ਜਿਹੀ ਉਹ ਹੋ ਜਾਏ ਤੇ ਸਾਡਾ ਇਹਦੇ ਚ ਕੁਛ ਨਹੀਂ ਜਾਂਦਾ ਹੈ। ਵੇਖਿਆ ਜਾਏ ਕਿ ਅਗਰ ਸਾਡੇ ਕੁਛ ਮਾੜੇ ਜਿਹੀ ਵੀਡੀਓ ਬਣਾਉਣ ਨਾਲ ਅਸੀਂ ਕੋਈ ਉਹਨਾਂ ਦੀ ਪ੍ਰਮੋਸ਼ਨ ਨਹੀਂ ਕਰ ਸਕਦੇ। ਅਸੀਂ ਤੇ ਉਹ ਕਹਿੰਦੇ ਨੇ ਨਾ ਆਟੇ 'ਚ ਨੂਨ ਬਰਾਬਰ, ਅਸੀਂ ਇੰਨੇ ਆ, ਸਿੱਧੀ ਸਾਫ਼ ਗੱਲ ਹੈ।
ਹਾਂ ਬਿਲਕੁਲ।
ਅਸੀਂ ਆਪਣੇ ਆਪ
ਆਹੀ ਤਾਂ ਸਮਝ ਲਓ ਕਿ ਯਾਰ ਆਪਣਾ ਛੋਟਾ ਚਲੋ ਘਰ ਬਹਿ ਕੇ, ਠੀਕ ਹੈ, ਮਾੜਾ ਚੰਗਾ ਆਪਣਾ ਕਰ ਲਈਦਾ ਕਿ ਚਲੋ ਯਾਰ ਇੱਕ ਹਾਸਾ ਮਜ਼ਾਕ ਇੱਕ ਆਪਣਾ ਅਸੀਂ ਆਪਣੀ punjabi ਨੂੰ ਲੱਗੇ ਹੋਏ ਹਾਂ ਕਿ ਚਲੋ ਯਾਰ ਆਪਣਾ ਸਾਡੀ ਰਾਹੀਂ ਜਿਹੜੇ ਕਈ ਹੁਣ ਲਹਿੰਦੇ Punjab ਦੇ ਵਿੱਚ ਸਮਝ ਲਓ ਕਿ punjabi ਬਹੁਤ ਜ਼ਿਆਦਾ ਘਟ ਗਈ ਸੀਗੀ। ਅਸੀਂ ਇਸ ਗੱਲੋਂ ਇਸ ਪਲੇਟਫਾਰਮ ਤੇ ਆਏ ਸੀਗੇ ਕਿ ਯਾਰ ਚਲੋ ਸਾਡੀ ਬਦੌਲਤ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਲੱਖਾਂ ਲੋਕਾਂ ਨੂੰ punjabi ਸਿਖਾ ਦਾਂਗੇ, ਅਸੀਂ ਇਹ ਕਹਿੰਦੇ ਕਿ ਯਾਰ ਲੱਖ ਨਾ ਹੋਣਗੇ ਤੇ ਪੰਜ ਤੇ ਸਾਡੇ ਕਹਿਣ ਤੇ ਆਉਣਗੇ ਨਾ, ਦਸ ਫੀਸਦ ਤੇ ਬੋਲਣਗੇ ਨਾ।
ਹਾਂ, ਅੱਗੇ ਅਸੀਂ ਹਾਂ ਅੱਗੇ ਅਸੀਂ ਪਾਕਿਸਤਾਨ ਚ ਵੇਖਨੇ ਸਾਂ ਨਾ, ਬਹੁਤ ਘੱਟ ਲੋਕ, ਬੜੇ ਘੱਟ punjabi ਚੈਨਲ ਹੁੰਦੇ ਸਨ।
ਬਿਲਕੁਲ ਬਿਲਕੁਲ
ਹੁਣ ਜਿੰਨੀ ਕਹਿ ਮੈਂ ਪੱਕੀ ਗੱਲ ਕਹਿੰਦੀ ਆ, ਨਾਸਰ ਢਿੱਲੋਂ ਵੀਰੇ ਦੇ, ਅੰਜਮ ਸਰੋਇਆ, ਜ਼ੇਬੀ ਹੰਜਰਾ, ਵਕਾਰ ਭਿੰਡਰ, ਇਹਨਾਂ ਦੀ ਕਮਿਊਨਿਟੀ ਦੀ ਵਜ੍ਹਾ ਤੋਂ ਹੀ ਪਾਕਿਸਤਾਨ 'ਚ ਜ਼ਿਆਦਾ ਫੇਮ ਹੋਈ ਹੈ।
ਬਿਲਕੁਲ। ਔਰ
ਸਿੱਧੀ ਸਾਫ਼ ਗੱਲ ਹੈ, ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨੇ ਆ ਕਿਉਂਕਿ ਇਹਨਾਂ ਦੀ ਅਣਥੱਕ ਮਿਹਨਤ ਹੈ।
ਯਾਰ ਬਿਲਕੁਲ ਕੋਈ ਸ਼ੱਕ ਨਹੀਂ,
ਜਿਹੜਾ ਬੰਦਾ ਅੱਗੇ ਜਾਂਦਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਬਿਲਕੁਲ
ਇਹਨਾਂ ਦੀ ਕੋਸ਼ਿਸ਼ ਦੀ ਵਜ੍ਹਾ ਤੋਂ ਹੀ ਇਹ ਜਿਹੜੇ ਉਧਰੋਂ ਲਹਿੰਦੇ ਚੜ੍ਹਦੇ Punjab ਚੋਂ ਭੈਣ ਭਰਾ ਆਉਂਦੇ ਨੇ ਨਾ, ਇਹ ਉਹਨਾਂ ਨੂੰ ਜਾ ਕੇ ਮਿਲਦੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਨੇ, ਉਹਨਾਂ ਨੂੰ ਜਗ੍ਹਾ ਜਗ੍ਹਾ ਲੈ ਕੇ ਜਾਂਦੇ ਨੇ।
ਠੀਕ ਹੈ।
ਇਸ ਵਜ੍ਹਾ ਤੋਂ ਇੰਜ ਦੀਆਂ ਗਲਤ ਗੱਲਾਂ ਫੈਲਾਉਣਾ ਛੱਡ ਦਿਓ ਖੁਦਾਰਾ। ਇੱਕ ਉਹ ਕਹਿੰਦੇ ਨੇ ਨਾ ਕਿ ਅਗਰ ਤੁਸੀਂ ਕਿਸੇ ਨੂੰ ਖੁਸ਼ੀ ਨਹੀਂ ਦੇ ਸਕਦੇ ਨਾ, ਤੇ ਕਿਸੇ ਨੂੰ ਤਕਲੀਫ ਵੀ ਨਾ ਦਿਓ।
ਜੇ ਮਰ ਕੇ
ਕੋਈ ਐਸੇ ਬੋਲ ਨਾ ਬੋਲੋ ਕਿ ਕਿਸੇ ਦੀ ਦਿਲ ਆਜ਼ਾਰੀ ਹੋ ਜਾਏ।
ਬਿਲਕੁਲ ਜੇ ਅਸੀਂ ਮੁਸ਼ਕਲ ਨਾਲ ਇੱਕ ਹੋਣ ਹੀ ਲੱਗੇ ਆ, ਅੱਗੇ ਸਾਨੂੰ ਹਕੂਮਤਾਂ ਨੇ ਬੜੀ ਦੂਰ ਕਰ ਦਿੱਤਾ।
ਬਿਲਕੁਲ ਬਿਲਕੁਲ
ਤੇ ਜੇ ਅਸੀਂ ਭੈਣ ਭਰਾ ਇੱਕ ਦੂਜੇ ਨੂੰ ਮਿਲਣ ਲੱਗੇ ਆ ਤੇ ਖੁਦਾਰਾ ਮਿਲਣ ਦੇ ਵਿੱਚ ਕੁਝ ਗੰਦੇ ਲੋਕ ਐਸੇ ਵੀ ਹੈਗੇ ਨੇ ਕਿ ਜਿਹੜੇ ਮਿਲਣ ਨਹੀਂ ਦੇ ਰਹੇ, ਮਤਲਬ ਕਿ ਜਿਹੜੇ ਹੁਣ ਨਵੀਆਂ ਚੀਜ਼ਾਂ ਛੱਡੀ ਜਾਂਦੇ ਨੇ।
ਬਿਲਕੁਲ।
ਮੈਂ ਇਹ ਕਹਿਣਾ ਚਾਹੁੰਦਾ ਵਾਂ, ਸੋਸ਼ਲ ਮੀਡੀਆ ਦਾ ਦੌਰ ਹੈ, ਠੀਕ ਹੈ, ਹਰ ਬੰਦੇ ਦੇ ਕੋਲ ਸਮਝ ਲਓ ਟੱਚ ਮੋਬਾਈਲ ਹੈ, ਠੀਕ ਹੈ। ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਵੀਰੇ ਚਾਹੇ ਬਾਹਰੋਂ ਨੇ, ਚਾਹੇ ਆਪਣਾ ਚੜ੍ਹਦੇ Punjab ਤੋਂ ਆਏ ਨੇ, ਚਾਹੇ ਹੋਰ ਕੰਟਰੀਆਂ ਤੋਂ ਆਏ ਨੇ ਬਾਹਰੋਂ ਵੀ, ਠੀਕ ਹੈ, ਉਹ ਕੋਈ ਵੀ ਦੱਸ ਦੇਵੇ ਕਿ ਯਾਰ ਆਪਣਾ ਜਿਹੜਾ ਨਾ ਮਤਲਬ ਕਿ ਜਿਹੜਾ ਵੀ ਸਾਨੂੰ ਲੈ ਕੇ ਨਾ, ਹਾਂ ਜਿਨ੍ਹਾਂ ਨੇ ਟਰੈਵਲ ਕੰਪਨੀਆਂ ਪਾਈਆਂ ਨੇ, ਠੀਕ ਹੈ, ਉਹਨਾਂ ਨੇ ਇਹ ਵੇ ਕਿ ਪੈਕੇਜ ਰੱਖੇ ਹੋਏ ਨੇ, ਠੀਕ ਹੈ, ਜਿੱਦਾਂ ਉਹਨਾਂ ਦੀ ਰੋਜ਼ੀ ਰੋਟੀ ਉਹਨਾਂ ਮਤਲਬ ਕਿ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਪੈਕੇਜ ਰੱਖੇ ਹੋਏ ਨੇ ਕਿ ਯਾਰ ਅਗਰ ਆਓਗੇ ਤੇ ਹੁਣ ਜ਼ਿਆਦਾ ਹਰੀ ਗੱਲ ਹੈ, ਅਸੀਂ ਹਾਂ ਅਸੀਂ ਟ੍ਰੇਨ ਤੇ ਸਫ਼ਰ ਕਰਾਂਗੇ, ਸਾਨੂੰ ਉਹ ਦੱਸ ਦੇ ਕਿ ਭਾਈ ਸੌ ਕਿਲੋਮੀਟਰ ਦਾ ਆ ਆ ਟਿਕਟ ਹੈ, ਦੋ ਸੌ ਕਿਲੋਮੀਟਰ ਦੀ ਆਹ ਟਿਕਟ ਹੈ, ਪੰਜ ਸੌ ਕਿਲੋਮੀਟਰ ਦੀ ਆਹ ਟਿਕਟ ਹੈ, ਜ਼ਾਹਰੀ ਗੱਲ।
ਉਹਨਾਂ ਨੇ ਪੈਕੇਜ, ਉਹਨਾਂ ਨੇ ਤੇ ਪਹਿਲਾਂ ਲੈਣੇ ਫਜ਼ਲ ਸਾਹਿਬ, ਇਹ ਤੇ ਹੁਣ ਸਮਝੋ ਵੀ ਰੋਜ਼ੀ ਰੋਟੀ ਚੱਲਦੀ ਪਈ ਹੈ। ਹਾਂ,
ਬਾਕੀ ਇਹ ਵੇ ਕਿ ਸਾਡੇ ਕੋਲ ਤੇ ਹਜੇ ਤੱਕ ਆਇਆ ਹੀ ਕੋਈ ਨਹੀਂ।
ਜੇ ਮੇਰੀ ਅੱਛਾ ਜੇ ਹਾਂ ਜੇ ਦੂਸਰੀ ਗੱਲ ਕਿ ਜੇ ਕੋਈ ਭੈਣ ਭਰਾ ਉਹਨਾਂ ਨੂੰ ਦੇ ਕੇ ਵੀ ਜਾਂਦਾ ਹੋਵੇਗਾ, ਤੁਸੀਂ ਸਪੋਜ਼ ਕਰੋ ਚਲੋ ਬਾਹਰੋਂ ਨਹੀਂ ਆਉਂਦੇ, ਅਗਰ ਅਸੀਂ ਤੁਸੀਂ ਆ ਅਸੀਂ ਕਿਸੇ ਭੈਣ ਭਰਾ ਦੇ ਘਰ ਜਾਂਦੇ ਆ, ਉਹਦੇ ਵਾਸਤੇ ਐਜ਼ ਅ ਗਿਫਟ ਤੇ ਕੋਈ ਚੀਜ਼ ਲੈ ਕੇ ਜਾਂਦੇ ਹੀ ਆ, ਕਿਸੇ ਘਰ ਖਾਲੀ ਹੱਥ ਤੇ ਨਹੀਂ ਤੁਰ ਜਾਂਦੇ।
ਔਰ ਨਹੀਂ ਨਹੀਂ ਇਹ ਮੈਂ ਉਹ ਤੇ ਚਲੋ ਉਹ ਉਹ ਇੱਕ ਲਹਿਦਾ ਚੀਜ਼ ਹੈ, ਡਿਮਾਂਡ ਨਹੀਂ ਹੈ, ਠੀਕ ਹੈ, ਬਿਲਕੁਲ ਡਿਮਾਂਡ ਨਹੀਂ ਹੈ।
ਉਹ ਐਜ਼ ਅ ਗਿਫਟ ਦੇ ਤੌਰ ਤੇ ਜੇ ਉਹਨਾਂ ਨੂੰ ਦੇ, ਹਾਂ, ਡਿਮਾਂਡ ਨਹੀਂ ਉਹਨਾਂ ਕੋਲ ਹੁੰਦੀ ਹੈ।
ਤੇ
ਬਾਕੀ ਇਹ ਵੈ ਕਿ ਇੰਜ ਦੀਆਂ ਵੀਡੀਓ ਜਿਹੜੀਆਂ ਬਣਾਉਣੀਆਂ ਨੇ ਨਾ, ਛੱਡ ਛੱਡੋ।
ਬਾਕੀ ਥੋੜੀ ਵੀਡੀਓ ਵੀਡੀਓ ਲੰਬੀ ਹੋ ਗਈ ਹੈ, ਸਿਰਫ ਇਸ ਕੋਲੋਂ ਥੋੜੀ ਜਿਹੀ ਆਪਣਾ ਗੱਲ ਆਪਣਾ ਕਹਿਣਾ, ਕਿਉਂਕਿ ਲੋਕੀ ਕਮੈਂਟਸ ਦੇ ਵਿੱਚ ਆ ਕੇ ਨਾ ਬੜਾ ਕੁਝ ਬੋਲਦੇ ਨੇ, ਬਟ ਸਾਨੂੰ ਪਤਾ ਹੈ ਕਿ ਯਾਰ ਇਹ ਜਿਹੜੇ ਸਾਨੂੰ ਪਿਓਰ ਸਿੱਖ ਨੇ ਨਾ, ਪਿਓਰ punjabi ਨੇ, ਉਹ ਲੋਕ ਨਹੀਂ ਕਰਦੇ ਮੈਸੇਜ ਮੈਸੇਜ ਸਾਨੂੰ ਪਤਾ ਹੈ ਕਿੱਥੋਂ ਆਉਂਦੇ ਨੇ
ਅੱਛਾ, ਉਹ ਵੀਰਾ ਬੋਲਦਾ ਵੀ punjabi ਹੈ, ਉਹ ਜਿਹਨੇ ਸਾਨੂੰ ਟੈਗ ਕੀਤਾ ਹੋਇਆ ਕਿ ਜੀ ਇੱਕ ਇਹ ਹਸਬੈਂਡ ਵਾਈਫ ਨੇ, ਇੱਕ ਹੋਰ ਹਸਬੈਂਡ ਵਾਈਫ ਨੇ, ਇਹ ਜਿਹੜੇ ਨੇ ਇਹਨਾਂ ਲੋਕਾਂ ਨੂੰ ਬੜੀ ਪ੍ਰਮੋਟ ਕਰਦੇ ਪਏ ਨੇ, ਇਹਨਾਂ ਨੂੰ ਇਹ ਕਰਦੇ ਪਏ ਨੇ।
ਯਾਰ।
ਸਾਡਾ ਸਿਰਫ ਮਕਸਦ ਸੀ ਉਸ ਵੀਡੀਓ ਦੇ ਵਿੱਚ, ਉਹ ਵੇਖਿਆ ਹੋਏਗਾ, ਅਸੀਂ ਸਿਰਫ ਉਸ ਵੀਡੀਓ ਤੇ ਬੋਲੇ ਸੀ, ਸਾਡਾ ਹੋਰ ਕੋਈ ਮਕਸਦ ਨਹੀਂ। ਬਾਕੀ ਤੁਸੀਂ ਯਕੀਨ ਮੰਨੋ, ਮੇਰੀ ਇੱਕ ਭੈਣ ਨਾਲ ਬਾਹਰੋਂ ਗੱਲ ਹੋਈ, ਉਹ ਕਹਿੰਦੀ ਆ ਮੈਂ ਕੰਮ ਕਰਕੇ ਆਨੀ ਆ ਨਾ ਘਰ ਦੇ ਵਿੱਚ, ਮੇਰੇ ਬੱਚੇ ਜਿਹੜੇ ਨੇ ਉਹ ਸਭ ਦੀ ਸ਼ਾਦੀਆਂ ਹੋਈਆਂ ਹੋਈਆਂ ਨੇ, ਮੈਂ ਆਪ ਕਿਸੇ ਜਗ੍ਹਾ ਤੇ ਕੰਮ ਕਰਨੀ ਆ, ਜਦੋਂ ਮੈਂ ਕੰਮ ਕਰਕੇ ਆਉਂਦੀ ਹਾਂ ਮੈਂ ਘਰ 'ਚ ਬਿਲਕੁਲ ਇੰਝ ਹੁੰਦੀ ਹਾਂ ਕਿ ਜਿਵੇਂ ਤਨਹਾ ਹੋ ਜਾਂਦੀ ਹਾਂ, ਇਕੱਲੀ ਹੋ ਜਾਂਦੀ ਹਾਂ, ਤੇ ਮੈਂ ਤੁਹਾਡੀ ਵੀਡੀਓ ਲਾ ਕੇ ਬਹਿ ਜਾਂਦੀ ਹਾਂ।
ਬਿਲਕੁਲ।
ਤੁਸੀਂ ਯਕੀਨ ਕਰੋ, ਕਹਿੰਦੇ ਕਿ ਮੈਂ ਜਿਹੜਾ ਇੰਝ ਲੱਗਦਾ ਕਿ ਮੈਂ ਆਪਣੀ ਫੈਮਿਲੀ 'ਚ ਬੈਠੀ ਹਾਂ, ਮੈਨੂੰ ਕਿਸੇ ਦੀ ਯਾਦ ਵੀ ਨਹੀਂ ਆਉਂਦੀ ਹੈ, ਤੁਹਾਡੇ ਨਾਲ ਹੱਸ ਲੈਂਦੀ ਹਾਂ, ਤੁਹਾਡੇ ਨਾਲ ਤੁਹਾਡੀਆਂ ਗੱਲਾਂ ਸੁਣ ਲੈਂਦੀ ਹਾਂ।
ਹਾਏ ਹਾਏ, ਬਹੁਤ ਬਹੁਤ ਧੰਨਵਾਦ ਭੈਣ ਜੀ ਨੇ ਇਸ ਕਾਬਲ ਸਮਝਿਆ ਸਾਨੂੰ।
ਉਹੀ ਮੈਂ ਮਤਲਬ ਅਸੀਂ ਅਗਰ ਕਿਸੇ ਦੇ ਖੁਸ਼ੀ ਕਿਸੇ ਨੂੰ ਦੇਂਦੇ ਆ ਤੇ ਕਮ ਸੇ ਕਮ ਇੰਜ ਦੀਆਂ ਗੱਲਾਂ ਕਰਕੇ ਇਹਨਾਂ ਚੀਜ਼ਾਂ ਨੂੰ ਖਤਮ ਨਾ ਕਰੋ।
ਹਾਂ, ਉਹ ਮੇਰੀ ਗੱਲ ਸੁਣ, ਕਈ ਲੋਕ ਹੁੰਦੇ ਨੇ ਕਿਸੇ ਦੇ ਮੋਢੇ ਤੇ ਰੱਖ ਕੇ ਆਪਣਾ ਉੱਤੇ ਜਾਂਦੇ ਨੇ, ਕਈ ਲੋਕ ਕਿਸੇ ਨੂੰ ਦੱਬ ਕੇ ਆਪ ਅੱਗੇ ਆਉਂਦੇ ਨੇ, ਠੀਕ ਹੈ।
ਹਾਂ,
ਸਾਨੂੰ ਕਿਉਂਕਿ ਸਾਡੇ ਭੈਣ ਭਰਾਵਾਂ ਨੂੰ ਸਾਰਾ ਪਤਾ ਹੈ ਕਿ ਯਾਰ ਨਾ ਤੇ ਅਸੀਂ ਕਿਸੇ ਨਾਲ ਗਲਤ ਗੱਲ ਕਰਨੀ ਹੈ ਤੇ ਨਾ ਤੇ ਅਸੀਂ ਕੋਈ ਇਹੋ ਜਿਹੀ ਵੀਡੀਓ ਵਿਖਾਣੀ ਹੈ, ਠੀਕ ਹੈ, ਸਾਫ ਸੁਥਰਾ।
ਬਾਕੀ ਜੇ ਸਾਡੀਆਂ ਐਡੀਆਂ ਟਰੈਵਲ ਕੰਪਨੀਆਂ ਚੱਲਦੀਆਂ ਹੁਣ ਤੋਂ ਕਿ ਅਸੀਂ ਇੱਥੇ ਹੀ ਧੱਕੇ ਖਾਂਦੇ ਹੋਈਏ।
ਹਾਂ,
ਆਹ ਸਿੱਧੀ ਸਾਫ਼ ਗੱਲ ਹੈ। ਬਾਕੀ
ਬਾਕੀ ਚਲੋ ਦੇਖਦੇ ਹਾਂ ਵੀਡੀਓ, ਕਿਉਂਕਿ ਆਪਣਾ ਅੱਗੇ ਤੁਸੀਂ ਨੌ ਦਸ ਮਿੰਟ ਜਿਹੜੇ ਨਾ ਵੀਰਾਂ ਨੇ ਕਹਿਣਾ ਕਿ ਚਲੋ ਆਪਣਾ ਕਾਮੇਡੀ ਬੁਆਏ ਦੀ ਨਵੀਂ ਵੀਡੀਓ ਵੇਖਦੇ ਹਾਂ।
ਚਲੋ ਚਲੋ ਦੇਖੀਏ ਵੇਖ
Instagram ਦੇ ਜਿਹੜੇ ਸਿਤਾਰੇ ਨੇ ਉਹਨਾਂ ਨੂੰ ਵੇਖਦੇ ਹਾਂ ਕਿ ਆਪਣਾ ਕਾਮੇਡੀ ਬੁਆਏ ਦੇ ਹੱਥੋਂ ਜ਼ਲੀਲ ਕਿਵੇਂ ਹੁੰਦੇ ਨੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜੰਗ ਦਾ ਮਾਹੌਲ ਤਾਂ ਹੋ ਗਿਆ ਹੁਣ ਖਤਮ, ਤੇ ਗਾਓ ਖੁਸ਼ੀ ਦੇ ਗੀਤ।
ਬਿਲਕੁਲ।
ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਪੇਸ਼ ਕਰਦੇ ਆਂ ਮੁਸ਼ਕਪ੍ਰੀਤ।
ਮੇਰਾ ਪਲਾਨ ਸੀ ਅੱਜ ਮਤਲਬ
ਮੁਸ਼ਕਪ੍ਰੀਤ, ਮੁਸ਼ਕਪ੍ਰੀਤ
ਜਾਣ ਦਾ ਕਿਤੇ ਵਲੌਗ ਬਣਾਉਣ ਦਾ, ਪਰ ਮੈਂ ਫਿਰ ਕੈਂਸਲ ਕਰ ਦਿੱਤਾ। ਕੈਂਸਲ ਮੈਂ ਤਾਂ ਕੀਤਾ ਕਿਉਂਕਿ ਉੱਥੇ ਟਾਈਮ ਬਹੁਤ ਲੱਗ ਜਾਣਾ ਹੈ। ਵੈਸੇ ਮੈਨੂੰ ਪਰਵਾਹ ਨਹੀਂ ਹੈਗੀ, ਹੁਣ ਮੇਰੀ ਟੈਂਕੀ ਫੁੱਲ ਹੈ ਸਕੂਟੀ ਦੀ ਤੇ।
ਲੈ ਸੁਣ ਲਓ ਮੁਸ਼ਕਪ੍ਰੀਤ ਦੀ ਗੱਲ, ਆਖਿਆ ਉੱਥੇ ਟਾਈਮ ਲੱਗ ਜਾਣਾ ਸੀ।
有人，
ਬਈ ਤੂੰ ਟਾਈਮ ਬਚਾ ਕੇ ਬਾਹੂਬਲੀ ਫਿਲਮ ਦੀ ਸ਼ੂਟਿੰਗ ਤੇ ਆਣਾ। ਉਹ ਨਾਲੇ ਫੁਕਰੀ ਮਾਰਨੋਂ ਤਾਂ ਹਟਣਾ ਹੀ ਨਹੀਂ, ਵਿੱਚ ਗੱਲ ਹੋਰ ਚੱਲਦੀ ਪਈ ਹੈ, ਵਿੱਚ ਆਪਦੀ ਗੱਲ ਹੈ।
ਫੁਕਰੀ
ਆਖੇ ਮੇਰੀ ਸਕੂਟੀ ਦੀ ਟੈਂਕੀ ਫੁੱਲ ਆ। ਵੀ ਉਹ ਸਾਲੀ ਕੰਬਾਈਨ ਦੀ ਟੈਂਕੀ ਆ, Pepsi ਦੀ ਬੋਤਲ ਜਿੱਡੀ ਟੈਂਕੀ ਆ, ਢਾਈ ਸੌ 'ਚ ਫੁੱਲ ਹੋ ਜਾਂਦੀ ਆ।
有人，
ਨਾਲੇ ਉਹੀ ਢਾਈ ਸੌ ਬਚਾ ਕੇ ਨਾ ਗੇਟਾਂ ਦਾ ਰੰਗ ਰੁੰਗ ਮਰਾ ਲੈਣਾ ਸੀ, ਕਿਵੇਂ ਤੇਰੀ ਸ਼ਕਲ ਨਾਲ ਦੀ ਹੋਏ ਪਏ ਆ।
ਢਾਈ ਸੌ ਚ ਕਹਿੰਦਾ ਫੁੱਲ ਹੋ ਜਾਂਦੀ ਹੈ।
ਸੋ ਪਤਾ ਗੱਲ ਕੀ ਹੈ, ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ ਹੈ, ਮੈਨੂੰ ਬੜੇ ਜਣੇ ਬੋਲਦੇ ਆ, ਪਰ ਮੈਂ ਪਰਵਾਹ ਨਹੀਂ ਕਰਦੀ ਹੈਗੀ, ਠੀਕ
ਸਹੀ ਗੱਲ ਆ, ਪਰਵਾਹ ਤਾਂ ਕਰੇ ਜੇ ਇੱਕ ਬੰਦਾ ਕੁੱਤੇ ਖਾਣੀ ਕਰੇ, ਤੇਰੀ ਸਾਰੇ ਕੁੱਤੇ ਖਾਣੀ ਕਰਦੇ ਆ ਤੇ ਸ਼ਰਮ ਤੈਨੂੰ ਫੇਰ ਵੀ ਨਹੀਂ ਆਉਂਦੀ।
有人，
ਨਹੀਂ ਹੁੰਦੀ
ਹੈ ਨਾ?
ਹੈ ਨਾ।
ਮੈਨੂੰ ਆਪਾਂ ਹੁਣ ਇੱਕ ਦਾ ਤਾਂ ਮੂੰਹ ਨਹੀਂ ਬੰਦ ਕਰ ਸਕਦੇ, ਇੱਥੇ ਦੁਨੀਆ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਿੰਨਾ ਕਿੰਨਾ ਆਪਾਂ ਮੂੰਹ ਬੰਦ ਕਰਾਂਗੇ, ਠੀਕ ਆ?
ਹੈਨਾ।
ਕਈ ਸਾਡੀ ਕਮਾਈ ਖਾਂਦੇ ਆ, ਸਾਡੀ ਖੁਦ ਦੀ ਰੋਟੀ ਖਾਂਦੇ ਆ, ਮੈਂ ਕਹਿੰਨੀ ਉਹਨਾਂ ਦੀ ਰੋਟੀ ਚੱਲਦੀ ਏ।
ਹੈਂ।
ਲੈ ਸੁਣ ਲਓ, ਵੱਡੀ ਕਟਰੀਨਾ ਦੇ ਸਿਰ ਤੋਂ ਰੋਟੀ ਚੱਲਦੀ ਆ, ਆਪ ਭਾਵੇਂ ਸਵੇਰੇ ਸ਼ਾਮ ਗੁਰਦੁਆਰੋਂ ਖਾ ਕੇ ਆਉਂਦੀ ਹੋਵੇ, ਓਏ ਉੱਤੋਂ ਲੋਕਾਂ ਨੂੰ ਕਹਿੰਦੀ ਆ।
有人，
ਨਾਲੇ ਮੁਸ਼ਕਪ੍ਰੀਤ ਤੂੰ ਨਾ ਹੀ ਬੋਲਿਆ ਕਰ, ਤੇਰੀ ਸ਼ਕਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਭੈੜੀ ਲੱਗਦੀ ਆ।
ਮੁਸ਼ਕਪ੍ਰੀਤ
ਖੇਤਾਂ 'ਚ ਟੰਗੇ ਡਰਾਵਣੇ ਪੁਤਲੇ ਵਰਗਾ ਤੇਰਾ ਮੂੰਹ ਆ।
ਦੇਖ ਸਕਦੇ ਹੋ ਤੁਸੀਂ, ਇਹ ਮੇਰੀ ਫੇਵਰੇਟ ਸਕੂਟੀ ਹੈ। ਸਕੂਟੀ ਮੈਂ ਬਿਲਕੁਲ ਵੀ ਨਹੀਂ ਚੇਂਜ ਕੀਤੀ ਹੈਗੀ, ਨਾ ਹੀ ਮੈਂ ਕਰਨੀ ਹੈ।
ਲੈ ਸੁਣ ਲਓ ਮਹਾਰਾਣੀ ਵਿਕਟੋਰੀਆ ਦੀ ਗੱਲ, ਆਖੇ ਮੇਰੀ ਫੇਵਰੇਟ ਸਕੂਟੀ ਆ। ਵੀ ਸਾਲੀ ਜੋ ਸਕੂਟੀ ਇੱਕ ਆ ਤੇ ਉਹੀ ਫੇਵਰੇਟ ਹੋਣੀ ਆ।
ਲੱਭ ਲੱਭ ਕੇ ਸ਼ਬਦ ਬੋਲਦਾ ਹੀ।
有人，
ਓਏ ਪਤਾ ਨਹੀਂ ਕਿਹੜਾ ਨਸ਼ਾ ਕਰਦੀ, ਉਹਨੂੰ ਪਤਾ ਲੱਗਦਾ ਨਹੀਂ ਬੋਲਣਾ ਕੀ ਆ। ਓ ਯਾਰ ਮੈਂ ਪਾਕਿਸਤਾਨ ਵਾਲ ਤੇ ਹੈਰਾਨ ਆ ਵੀ ਤੁਸੀਂ Punjab ਦੇ ਖਾਲੀ ਖੇਤਾਂ 'ਚ ਡਰੋਨ ਜੇ ਸਿੱਟੀ ਗਏ ਹੋ, ਉਹ ਇੱਕ ਦਿਨ ਦੇ ਘਰੇ ਵੀ ਸਿੱਟ ਦੇਣਾ ਸੀ।
ਇੱਕ ਰੋਟੀ ਨਹੀਂ ਖਤਮ ਹੋਈ, ਅੱਧੀ ਖਾ ਲੈਂਦੇ ਮਿੱਠੇ।
ਤੋਬਾ, ਓਏ ਆ ਗਈ ਇਹ ਵੀ ਬਾਬਾ ਜੁੱਤੀ
ਯਾਰ, ਮੇਰਾ
ਨਵੀਂ ਆ ਗਈ।
ਵਾਲੀ।
ਮਨ ਨਹੀਂ ਬੜਾ ਕਰਦਾ
ਨਹੀਂ, ਉਹ ਨਹੀਂ ਬੁਗੜੀ
ਨਹੀਂ।
ਬਰਗਰ ਖਾਣ।
ਹੈਂ?
ਮੇਰੀ ਬੁਗੜੀ ਹੈ।
ਨਹੀਂ, ਉਹ ਨਹੀਂ।
ਜੇ ਮੈਂ ਤੈਨੂੰ ਨਾ ਪੁੱਛਦਾ ਹੈ?
ਹੋਰ ਨਵੀਂ ਹੈ ਕੋਈ।
ਪਲੀਜ਼।
ਨਹੀਂ।
ਪਲੀਜ਼।
ਨਹੀਂ।
ਪਲੀਜ਼।
ਨੌ ਵੱਜ ਗਏ, ਨੌ।
ਆਹੋ, ਨਵਾਂ ਹੀ ਆ ਗਿਆ ਜਨਾਨੀ ਦਿਖਾਊ ਮਹਿਕਮਾ। ਉਹ ਯਾਰ, ਪਿੱਛੇ ਹਜ਼ਾਰ ਹਜ਼ਾਰ ਵਾਟ ਦੀਆਂ ਨਾ ਰਿੰਗ ਲਾਈਟਾਂ ਲਾ ਕੇ ਐ ਪੂਰਾ ਫੋਕਸ ਦਿਖਾਉਂਦੇ ਆ ਜਨਾਨੀ ਤੇ, ਐ ਕਲੀਅਰ ਦਿਖੇ। ਉਹ ਭਰਾਵੋ, ਕਦੇ ਆਪ ਵੀ ਕੋਈ ਡੱਕਾ ਤੋੜ ਲਿਆ ਕਰੋ। ਜਨਾਨੀਆਂ ਤੇ ਵਲੌਗ ਬਣਾਉਣ ਤੇ ਜ਼ੋਰ ਦਿੰਦੇ ਰਹਿੰਦੇ ਹੋ। ਬਸ ਟਰੰਪ ਦੇ ਕਹਿਣ ਤੇ ਚੱਲਣਾ ਤੁਸੀਂ ਵੀ, ਜਨਾਨੀ ਦਿਖਾਓ ਪੈਸਾ ਕਮਾਓ।
ਟਰੰਪ ਦੇ ਕਹਿੰਦੇ।
ਆ Punjab ਨੂੰ ਤਾਂ ਸਾਲਾ ਵਰਦਾਨ ਹੀ ਮਿਲਿਆ ਹੋਇਆ। ਚੰਗੀਆਂ ਭਲੀਆਂ ਕੁੜੀਆਂ ਹੁੰਦੀਆਂ, ਵਿਆਹ ਤੋਂ ਬਾਅਦ ਉਹਨਾਂ ਜੀਭ ਐ ਤਾਲੂ ਨਾਲ ਹੀ ਲੱਗ ਜਾਂਦੀ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਲਾਉਣਾ
ਤੋਬਾ, ਮਿਸ ਕਾਲੋ।
ਬਣਾ ਲਓ।
ਬਣਾ ਵੀ ਲਿਆ। ਹਾਂਜੀ, ਮੈਂ ਤਾਂ ਮੈਟ ਲਾਉਣੀ ਸੂਟ ਸਵਾਉਣ ਲੱਗੀ।
ਹਾਂ, ਕਾਲੋ ਨੂੰ ਦੇਖ ਲਓ, ਮਿਲਦੀ ਤਾਂ ਐ ਪਈ ਆ ਜਿਵੇਂ ਪਤਾ ਨਹੀਂ ਕੈਨੇਡਾ ਤੋਂ ਆਈ ਹੁੰਦੀ ਆ। ਅਖੇ ਸੂਟ ਸਵਾਉਣ ਲੱਗੀ ਮਿੰਟ ਮਾਰਦੀ ਆ। ਉਹ ਮਿੰਟ ਨਹੀਂ ਮਾਰਦੀ, ਦਰਜੀ ਮਿੰਟਾਂ 'ਚ ਸਿਉਂਕ ਦੇਣ ਦਾ। ਉਹਨੂੰ ਪਤਾ ਜੇ ਟਾਈਮ ਲਾਇਆ ਤਾਂ ਇਹ ਗੇੜੇ ਮਾਰੂਗੀ, ਵਾਰ-ਵਾਰ ਕਾਲੋ ਦੀ ਸ਼ਕਲ ਦੇਖਣੀ ਪਊਗੀ।
ਤੋਬਾ ਤੋਬਾ ਤੋਬਾ।
ਅੱਲਾ, ਇੰਨੀ ਕੁੱਤੇ ਖਾ।
ਕਿਵੇਂ ਲੱਗ ਰਿਹਾ ਫਿਰ ਮੈਂ?
अल्लाह माफ करे, बहुत मनहूस लग रहे हो।
ਹੈ ਸੱਚੀ, ਨਜ਼ਰ ਨਾ ਲਾ ਦੀ ਮੈਨੂੰ।
ਲੈ ਸੁਣ ਲਓ ਕਾਲੋ ਦੀ ਗੱਲ, ਆਖੇ ਨਜ਼ਰ ਨਾ ਲਾ ਦੀ। ਓਏ ਕਾਲੋ, ਕਦੇ ਨਜ਼ਰ ਪੱਟੂ ਨੂੰ ਵੀ ਨਜ਼ਰ ਲੱਗੀ ਆ?
ਨਹੀਂ ਯਾਰ।
ਨਾਲੇ ਸਹੀ ਦੱਸਾਂ ਨਾ, ਤੇਰੇ ਨਾਲ ਗੋਰੀਆਂ ਦਾ ਪਿੱਛੇ ਬੈਠੀਆਂ ਬੱਕਰੀਆਂ ਲੱਗਦੀਆਂ ਪਈਆਂ। ਉਹ ਨਾਲੇ ਇੰਨੇ ਪੈਸੇ ਤੂੰ ਸੂਟਾਂ ਤੇ ਲਾਉਂਦੀ ਰਹਿੰਦੀ ਆ, ਉਹ ਥੋੜੇ ਪੈਸੇ ਬਚਾ ਕੇ ਨਾ ਉਹ ਪਿੱਛੇ ਲੈਟਰਿਨ ਬਾਥਰੂਮ ਗੇਟ ਵੀ ਲਵਾ ਲਾ।
ਤੋਬਾ,
ਉਹ ਜਿੱਦੇ ਤੇਜ਼ ਹਨੇਰੀ ਆ ਗਈ ਨਾ, ਜੰਗਲ ਪਾਣੀ ਬੈਠੀ ਹੋਈ ਚਾਦਰ ਜੀ ਉੱਡ ਗਈ ਨਾ, ਫਿਰ ਸ਼ਰਮੋ ਸ਼ਰਮੀ ਹੁੰਦੀ ਫਿਰੇਂਗੀ।
ਤੇ ਸਾਰੇ ਜਾਣੇ ਜਿਨ੍ਹਾਂ ਨੇ ਮੈਨੂੰ
ਹਾਏ ਰੱਬਾ,
ਉਹ ਮਰ ਗਏ, ਤੁਹਾਡਾ ਭਲਾ ਹੀ
ਮਿਲਣਾ, ਉਹ ਮੇਰੇ ਕੋਲ ਪਹੁੰਚ ਜਾ, ਪਹਿਲਾਂ ਪਹਿਲਾਂ ਆਫਰ ਲੈ ਜਾਓ ਤੇ ਨਾਲੇ
ਹਾਂਜੀ।
ਅੱਜ ਬਹੁਤੀ
ਆਪਾਂ ਨੂੰ ਮਿਲ ਲਿਓ।
ਤੇ
ਤੇ
ਕੁੱਤੇਖਾਣੀ ਹੋ ਗਈ।
ਉੱਨੀ ਤਰੀਕ ਨੂੰ।
ਵੀਰੇ ਦਾ ਬਹੁਤ ਘੈਂਟ ਕੰਮ ਆ, ਸਾਰੇ ਜਾਣੇ ਜ਼ਰੂਰ ਆਇਓ।
ਹਾਂਜੀ।
ਲੈ ਭਰਾਵੋ, ਮਿਲ ਲੋ ਜੇ ਉੱਨੀ ਨੂੰ ਮਾਹੀ ਸ਼ਰਮਾ ਨੂੰ। ਵੀ ਕਾਲੋ ਪੁੱਛਣ ਵਾਲਾ ਹੋਵੇ ਵੀ ਤੈਨੂੰ ਮਿਲੇ ਬਿਨਾਂ ਲੋਕਾਂ ਦਾ ਗਲ ਆਕੜਿਆ ਪਿਆ।
ਮਾਰੀ ਸ਼ਰਮਾ
ਉਹ ਨਾਲੇ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਪ੍ਰਮੋਸ਼ਨ ਤੁਸੀਂ ਦੋਨੇ ਕਰੀ ਜਾਂਦੇ ਹੋ ਤੇ ਪਿੱਛੇ ਜਨੌਰ ਜੇ ਕਿਉਂ ਖੜੇ ਕੀਤੇ ਆ?
ਜਨੋਰ।
ਇੱਕ ਗੱਲ ਦੱਸਾਂ ਕਾਲੋ, ਤੇਰੇ ਮੂੰਹ ਨਾਲੋਂ ਨਾ ਗੋਰੀਆਂ ਤਾਂ ਮੈਨੂੰ ਐਨਕਾਂ ਹੀ ਲੱਗਦੀਆਂ ਪਈਆਂ।
ਓ ਹਬੀਬੀ,
ਤੇਰਾ ਭਲਾ ਹੀ ਹੋ।
ਉਹ ਲੈ।
ਤੁਸੀਂ ਟਾਈਮ ਨਾਲ ਜੀ ਸੁਣੋ, ਟਾਈਮ ਨਾਲ, ਤੁਸੀਂ ਟਾਈਮ ਨਾਲ ਰਾਤੀ ਘਰੇ ਆ ਜਿਆ ਕਰੋ ਹਬੀਬੀ।
ਹੋ ਭਰਾਵਾ, ਦੇ ਤੂੰ ਵੱਟ ਮੁੱਛਾਂ ਨੂੰ, ਤੇਰਾ ਹੱਕ ਬਣਦਾ। ਓਏ ਰੱਬਾ, ਸਾਡੇ ਬਾਰੇ ਵੀ ਸੋਚ ਲਾ। ਮੈਨੂੰ ਲੱਗਦਾ ਤੂੰ ਵੀ ਜੋੜੀਆਂ ਨਾ ਦਾਰੂ ਪੀ ਕੇ ਬਣਾਉਣਾ। ਉਹ ਕੋਈ ਮੇਲ ਮਿਲਾਪ ਤਾਂ ਦੇਖ ਲਿਆ ਕਰ।
ਤੋਬਾ ਤੋਬਾ ਤੋਬਾ
ਉਹ ਲੱਗਦਾ ਅਸੀਂ ਤਾਂ ਬਸ ਇੱਥੇ ਰਾਸ਼ਨ ਮੁਕਾਣ ਹੀ ਆਏ ਆ। ਨਾਲੇ ਭਰਾਵੋ, ਤੁਹਾਡੇ ਅੱਗੇ ਬੇਨਤੀ ਆ, ਜੇ ਤੁਹਾਡੇ ਪਿੰਡ ਕੋਈ ਖੂਹ ਖਾ ਹੈਗਾ ਨਾ ਤਾਂ ਮੈਨੂੰ ਦੱਸ ਦਿਓ, ਮੈਂ ਤਾਂ ਜਾ ਕੇ ਛਾਲ ਮਾਰਾਂ।
ਤੋਬਾ ਤੋਬਾ।
ਆਹ ਕੀ ਕਰਨ ਲੱਗਿਆ?
ਨੀ ਮੈਂ ਉੱਡ ਜਾਣਾ ਛੇਤੀ ਫਾਈਲ ਮਾਰਦੀ ਲਵਾਈ।
ਲੱਭਦੀਆਂ।
ਵਾਲਾ ਜੀ।
ਓਏ ਕੰਜਰਾ, ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਲੱਗਿਆ ਪਿਆ। ਓਏ ਸਾਲਾ ਕਿਵੇਂ ਦੇਖ ਕੁੱਤਿਆਂ ਤਰ੍ਹਾਂ ਚੱਟੀ ਜਾਂਦਾ। ਓਏ ਡੁੱਬ ਕੇ ਮਰ ਜਾ ਤੂੰ ਕੰਜਰਾ, ਡੁੱਬ ਕੇ ਨਹੀਂ ਸਾਲਿਆ ਗੂੰ ਖਾ ਕੇ ਮਰ ਜਾ।
ਬਣਦਾ ਹੈ, ਇਹਦਾ ਤੇ ਬਣਦਾ ਹੈ।
ਹੈਂ? ਓਏ।
ਤੇਰਾ ਦੇਵਰ ਦੀਵਾਨਾ, ਹਾਏ ਰਾਮ ਕੁੜੀਆਂ ਕੋ ਡਾਲੇ ਦਾਣਾ।
ਉਹ ਦੀਦੀ ਤੇਰਾ ਦੇਵਰ ਦੀਵਾਨਾ ਨਹੀਂ, ਉਹ ਤੂੰ ਐਵੇਂ ਗਾਣਾ ਗਾ, ਦਾਦੀ ਤੇਰਾ ਦੇਵਰ ਦੀਵਾਨਾ, ਹਾਏ ਰਾਮ ਬੁੜੀਆਂ ਕੋ ਡਾਲੇ ਦਾਣਾ। ਇੱਕ ਇਹਨੂੰ ਦੇਖ ਲਓ, ਗਰੀਬਾਂ ਦੀ ਮਾਧੁਰੀ ਦੀਕਸ਼ਿਤ। ਉਹ ਦਾਦੀ ਅੰਮਾ, ਤੂੰ ਰੀਲਾਂ ਦੇ ਚੱਕਰਾਂ 'ਚ ਨਾ ਪੈ, ਜਾ ਕੇ ਸੀਆਈਡੀ 'ਚ ਨਾ ਕੋਈ ਲਾਸ਼ ਲੂਸ਼ ਦਾ ਰੋਲ ਕਰ। ਪਤਾ ਨਹੀਂ ਇਹ ਪੈਨਸ਼ਨ ਲੈਣ ਦੀ ਉਮਰ 'ਚ ਬੁੜੀ ਕਿਹੜੀਆਂ ਟੈਨਸ਼ਨਾਂ ਲਈ ਬੈਠੀ ਆ।
ਤੋਬਾ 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 ਤੋਬਾ
ਹਾਏ ਰੱਬਾ।
ਓਏ ਆਹ ਕੀ ਆਈਟਮ ਆ ਗਈ ਹੁਣ?
ਖੁੱਲੇ ਲੱਟ ਪਤਲੋ ਯਾਰਾਂ ਦੇ ਸਿਰ ਤੇ, ਕਿਹੜੀਆਂ ਗੱਲਾਂ ਤੋਂ ਦੱਸ ਰਹਿੰਦੀ ਡਰਦੀ।
ਓਏ ਕਾਲਜੇ ਦਾ ਤੂੰ ਫੁੱਕੀ ਨਹੀਂ ਆ ਸਾਡੇ ਆ, ਵਿੰਗਾ ਟੇਢਾ ਮੂੰਹ ਬਣਾ ਕੇ। ਉਹ ਥੋੜਾ ਪਿੱਛੇ ਹੋ ਕੇ ਵੀਡੀਓ ਬਣਾ ਲਾ, ਕਿਤੇ ਹੋਰ ਨਾ ਮੋਬਾਈਲ ਚੱਬ ਜੀ। ਕਿਵੇਂ ਖਾਣ ਨੂੰ ਹੀ ਪੈਂਦੀ ਐ। ਉੱਤੋਂ ਬੁੱਲ ਦੇਖੋ ਕਿਵੇਂ ਲਵੇੜੇ ਸੁਰਖੀ ਨਾਲ, ਜਿਵੇਂ ਹੱਡਾ ਰੋੜੀ ਚੋਂ ਕੱਟਾ ਚੱਬ ਕੇ ਆਈ ਹੁੰਦੀ ਆ।
ਤੋਬਾ ਤੋਬਾ ਤੋਬਾ।
ये शक्ल देख के प्यार नहीं होगा तो क्या होगा?
ਓਏ ਇੱਕ ਇਹਨਾਂ ਨੂੰ ਦੇਖ ਲਓ, ਕੁਪੋਸ਼ਣ ਦੇ ਸ਼ਿਕਾਰ। ਓਏ ਤਿੰਨੇ ਕਾਰਟੂਨ ਜੇ ਨਾ ਪਾਕਿਸਤਾਨ ਦੇ ਆ। ਵੀ ਮੈਂ ਪਾਕਿਸਤਾਨ ਵਾਲਿਆਂ ਨੂੰ ਕਹਿਣਾ ਚਾਹਣਾ, ਉਹ ਭਰਾਵੋ, ਤੁਸੀਂ ਇਹਨਾਂ ਨੂੰ ਬਚਾਉਣ ਲਈ ਸਾਡੇ ਨਾਲ ਜੰਗ ਲਾਉਣ ਨੂੰ ਫਿਰਦੇ ਸੀ। ਉਹ ਪਹਿਲਾਂ ਇਹਨਾਂ ਨੂੰ ਜਾ ਕੇ ਨਾ ਪੋਲੀਓ ਦੀਆਂ ਦਵਾਈਆਂ ਦਵਾਈਆਂ ਪਿਆਓ। ਉਹ ਪਿੱਛੇ ਵਾਲੇ ਤਾਂ ਅੱਗੇ ਆ ਕੈਮ ਬੁੜਕਣ ਲੱਗ ਗਿਆ, ਜਿਵੇਂ ਤਵੇ ਤੇ ਸੁੱਟਿਆ ਜੀਰਾ ਬੁੜਕਦਾ ਹੁੰਦਾ।
ਤੋਬਾ। ਇਹਨਾਂ ਨੂੰ ਤਾਂ ਵਾਕਈ ਯਾਰ ਬਣਦੇ ਨੇ ਕਤਰੇ ਪਿਉਣੇ।
ਓਏ।
ਮੈਨੂੰ ਕਹਿੰਦਾ ਸੀ ਤੂੰ ਫੌਜੀਆਂ ਦੇ ਨਾਲ ਲੈ ਕੇ ਜਾਊਂ, ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਤੇਰਾ
ਉਹ ਤੇਰੇ ਆਹੀ ਲੱਛਣਾਂ ਕਰਕੇ ਨਾ ਅੱਧਾ ਟੱਬਰ ਕੰਧ ਤੇ ਟੰਗਿਆ ਪਿਆ। ਉਹ ਲੱਗਦਾ ਹੁਣ ਫੌਜੀ ਦੀ ਫੋਟੋ ਵੀ ਨਾਲ ਹੀ ਟੰਗਣੀ ਆ। ਉਹ ਫੌਜੀ ਵੀਰ, ਇਹਨੂੰ ਤੂੰ ਨਾਲ ਲਾਇਆ ਤੇ ਬਾਰਡਰ ਤੇ ਜਾ ਕੇ ਗੋਲੀ ਮਰਵਾ ਦੇ। ਫੌਜੀ ਦੀ ਬੰਦੂਕ ਵਰਗਾ ਤੇਰਾ ਮੂੰਹ ਆ।
ਤੂੰ ਵੀ ਸੰਗਰੂਰ ਦੀਆਂ ਪੱਕੀ ਵਸਨੀਕ, ਮੈਂ ਸੁਣਿਆ ਬਿੱਲੋ ਚਾਚੇ।
ਹਾਏ ਵੇ ਰੱਬਾ, ਬਸ ਹੋ ਗਈ ਅੱਜ।
ਜੇ ਪਾਣੀਆਂ ਨੂੰ ਅੱਗ ਲਾਉਂਦੀ ਮੈਂ ਸੋਹਣਿਆ ਵੇ, ਤੂੰ ਵੀ ਸੂਰਜਾਂ ਨੂੰ ਠਾਰਦਾ।
ਓਏ ਆ ਉਹ ਟੈਂਪੂ ਲੈ।
ਓਏ ਆ ਹੁਣ ਕਿਹਦੀ ਭਰਜਾਈ ਤੁਰੀ ਆਉਂਦੀ ਆ? ਉਹ ਭਰਾਵੋ, ਘਬਰਾਉਣ ਦੀ ਲੋੜ ਨਹੀਂ, ਜਿਵੇਂ ਜਿਵੇਂ ਗਰਮੀ ਵਧੂਗੀ ਨਾ, ਇਹੋ ਜਿਹੇ ਜੀਵ ਜੰਤੂ ਬਾਹਰ ਨਿਕਲਣਗੇ। ਨਾ ਸਾਲਿਆਂ ਦੀ ਛਾਤੀ ਨਾ ਸੀਨਾ, ਟੈਂਪੂਆਂ ਦੀ ਨੰਬਰ ਇੱਕ ਹਸੀਨਾ। ਓਏ ਉੱਤੋਂ ਤੁਰਦੇ ਦੇਖੋ ਸਾਲੇ ਟੈਂਪੂ ਕਿਵੇਂ, ਜਿਵੇਂ ਕੰਧ ਤੇ ਰੱਖੀਆਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ।
ਇਹ ਸਹੀ ਕਿਹਾ ਵਾਕਈ।
ਹੈਂ?
ਤੇਰਾ ਭਲਾ ਹੀ ਹੋਵੇ ਜਿਹੜੇ ਤੇਰਾ
ਉਹ ਤੇਲ ਗੱਡੀ 'ਚ ਪਾਇਆ ਤੇ ਇੰਜਨ ਇਹ ਮੋਟੀ ਦਾ ਸਟਾਰਟ ਹੋ ਗਿਆ। ਉਹ ਮੋਟੀਏ, ਤੈਨੂੰ ਨੱਚਣਾ ਚੱਲ ਨਹੀਂ ਆਉਂਦਾ, ਓਏ ਸ਼ਰਮ ਤਾਂ ਆਉਂਦੀ ਹੋਣੀ ਆ। ਪਤਾ ਨਹੀਂ ਕਿਹੜਾ ਕੰਜਰੇ ਦਾ ਸੰਗਲ ਖੋਲ ਦਿੰਦਾ। ਮੋਟੀਏ, ਤੂੰ ਜਿੰਨਾ ਮਰਜ਼ੀ ਇਹਦੇ ਅੱਗੇ ਪਾ ਮੁਜਰਾ ਕਰ ਲਾ, ਇਹ ਤੈਨੂੰ ਫਰੀ ਤੇਲ ਨਹੀਂ ਪਾਉਣ ਵਾਲਾ।
ਉਹ ਮਰ ਗਿਆ ਤੁਹਾਡਾ ਭਲਾ ਹੀ ਹੋਵੇ। ਤੋਬਾ ਤੋਬਾ ਤੋਬਾ।
ਹਾਏ ਰੱਬਾ।
ਸਾਜਨ ਅਗਲੇ ਜਹਾਨ ਪਹੁੰਚਿਆ।
हाथों में मेहंदी
ਸਾਜਨ ਅਗਲੇ ਜਹਾਨ ਪਹੁੰਚਿਆ ਵੇ।
ਓਏ ਆਂਟੀ, ਤੇਰੇ ਆਹੀ ਲੱਛਣਾਂ ਕਰਕੇ ਨਾ ਉਹ ਵਿਚਾਰੇ ਭੋਲੇ ਬੰਦੇ ਦੀ ਫੋਟੋ ਕੰਧ ਤੇ ਟੰਗੀ ਪਈ ਆ। ਨਾਲੇ ਕੀ ਨਹੀਂ, ਆ ਜਾ ਆ ਜਾ, ਜੇ ਉਹ ਸੱਚੀ ਆ ਗਿਆ ਨਾ, ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ, ਫਿਰ ਤੂੰ ਬਾਬਿਆਂ ਤੋਂ ਪੁੱਛਾਂ ਲੈਂਦੀ ਫਿਰੇਂਗੀ। ਉਹ ਨਾਲੇ ਉਹਦਾ ਤਾਂ ਆਉਣਾ ਔਖਾ, ਉਹ ਤੈਨੂੰ ਹਿੰਮਤ ਕਰਨੀ ਪੈਣੀ ਆ ਉਹਦੇ ਕੋਲ ਜਾਣ ਲਈ।
ਤੋਬਾ
ਹਾਏ ਮੇਰੇ ਰੱਬਾ, ਬਸ ਹੋ ਗਈ, ਹੱਸ ਹੱਸ ਕੇ ਮੇਰੇ ਢਿੱਡ 'ਚ ਪੀੜ ਹੋਣੀ ਲੱਗ ਪਈ।
ਤੋਬਾ ਤੋਬਾ। ਨਹੀਂ, ਅੱਜ ਤੇ ਬਹੁਤੀ ਮੈਨੂੰ ਲੱਗਦਾ ਜੀ ਵੀਰੇ ਨੇ ਨਾ ਕਿਤੇ ਪਹਿਲੀ ਵਾਲੀ ਦੇ ਉੱਤੇ ਕਾਵੜ ਕੱਢੀ ਹੈ, ਹੈਨਾ? ਤੇ ਉਹਨੇ ਵੀ ਸਾਰੇ ਨਵੇਂ ਸ਼ਗੂਫੇ ਨਹੀਂ, ਮਿਸ ਕਾਲੋ ਪੁਰਾਣੀ ਸੀਗੀ।
ਅੱਜ ਸਾਰੇ ਹੀ ਨਵੇਂ ਸ਼ਗੂਫੇ ਸੀ।
ਹਾਏ ਹਾਏ,
ਮਿਸ ਕਾਲੋ ਬਣਾਉਣੀ ਸੀ, ਬਾਕੀ ਬੁਗੜੀ ਵੀ ਨਵੀਂ ਸੀ, ਹੁਣ ਦੂਸਰੀਆਂ ਵੀ।
ਉਹ ਟੈਂਪੂ ਵੇਲਾ, ਟੈਂਪੂ ਦਾ ਵਾਕਈ ਨੇ ਸਹੀ ਕਹਿ ਜਿਵੇਂ
ਕਹਿੰਦਾ ਫੌਜੀ ਦੀ ਬੰਦੂਕ ਤਰ੍ਹਾਂ ਦਾ ਤੇਰਾ ਮੂੰਹ।
ਉਹ ਵੇਲਾ, ਕਹਿੰਦਾ ਤੇਰੇ ਕਰਕੇ ਨਾ ਸਾਰਾ ਟੱਬਰ ਅੱਗੇ ਕੰਧ ਦੇ ਉੱਤੇ ਟੰਗਿਆ ਹੋਇਆ।
ਹਾਏ ਰੱਬਾ, ਬਾਕੀ ਏਡਾ ਲੰਮਾ ਦਾ ਮੂੰਹ।
ਇਹ ਜਦੋਂ ਹੋਈ ਹੈ ਨਾ, ਦਾਈ ਨੇ ਕਿਹਾ, ਦਾਈ ਨੇ ਕਿਹਾ ਤੁਹਾਡੇ ਘਰ ਮੂੰਹ ਹੋਇਆ, ਨਾਲ ਛੋਟੀ ਜਿਹੀ ਕੁੜੀ ਲੱਗੀ ਹੈ।
ਹਾਏ ਅੱਲਾ, ਬਸ।
ਇਹ ਏਡਾ ਲੰਮਾ ਮੂੰਹ ਉਹਦਾ, ਤੋਬਾ ਤੋਬਾ।
ਹਾਏ ਤੇ ਨਹੀਂ, ਉਹ ਗਾਣਾ ਲੱਗਿਆ ਨੇ ਦੀਦੀ ਤੇਰੇ, ਕਹਿੰਦਾ ਨਹੀਂ ਕਿ ਦਾਦੀ ਤੇਰਾ।
ਦੇਵਰ ਦੀਵਾਨਾ ਗੁੱਡੀਆਂ ਕੋ ਡਾਲੇ ਦਾਨਾ।
ਓਏ ਅੱਲਾ, ਅੱਜ ਅਖੀਰ ਸੀ, ਅਖੀਰ ਸੀ ਵੈਸੇ ਨਾ।
ਤੋਬਾ। ਅਖੀਰ ਵੀਰੇ ਨੇ ਨਾ ਟਾਈਮ ਤੇ ਲਾਤਾ
ਵੈਸੇ ਨਾ, ਵੈਸੇ ਵਾਕਈ ਇੱਕ ਗੱਲ ਹੈ ਵੈ, ਇੱਧਰ ਇੱਧਰ ਨਹੀਂ ਅਸੀਂ ਵੈਸੇ ਕਦੀ ਇੰਜ ਦੀਆਂ ਵੀਡੀਓ ਵੇਖੀਆਂ ਹੈ, ਉਧਰ ਹੀ ਬਹੁਤੀਆਂ ਚੱਲਣ ਡਈਆਂ।
ਯਾਰ। ਉਹ ਨਾ ਨਹੀਂ ਨਹੀਂ ਉਧਰ ਭਲਾ ਕੀ ਹੈ, ਉਧਰ ਨਾ Instagram ਦੇ ਉੱਤੇ ਬਹੁਤੀਆਂ ਚੱਲਦੀਆਂ ਨੇ, ਕਿਉਂਕਿ ਸਾਡੇ ਵਾਲੇ ਪਾਸੇ ਨਾ Instagram Instagram ਬਹੁਤ ਘੱਟ ਲੋਕੀ ਯੂਜ਼ ਕਰਦੇ ਨੇ, ਬਟ ਉਹ ਜਿਵੇਂ ਇੱਥੇ ਸਮਝ ਲਓ ਕਿ ਟਿਕਟੋਕ ਯੂਜ਼ ਕਰਦੇ ਨੇ ਨਾ, ਉਵੇਂ ਨਹੀਂ ਕਰਦੇ।
ਹਾਂ ਹਾਂ, TikTok ਹੈ, ਯੂਜ਼ ਕਰਦੇ ਨੇ ਟਿਕਟੋਕ ਬਹੁਤ।
ਕਿਉਂ? ਇੱਥੇ ਲੋਕੀ ਟਿਕਟੋਕ ਦੇ, ਟਿਕਟੋਕ ਇੰਡੀਆ ਦੇ ਵਿੱਚ ਬੈਨ ਹੈ, ਠੀਕ ਹੈ।
ਹਾਂ, ਬਾਕੀ
ਉਹ ਇਸ ਗੱਲੋਂ ਕਰਕੇ ਨਾ ਸਾਰੇ ਹੈਗੇ Instagram ਤੇ ਰੀਲਾਂ ਪਾਈ ਜਾਂਦੇ ਨੇ, ਚਵਲਾਂ ਮਾਰੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਚਵਲਾਂ ਮਾਰੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਠੀਕ ਹੈ। ਤੇ ਉਹ ਜਿਹੜਾ
ਵੈਸੇ ਨਾ ਇੱਕ ਨੇ ਦੀ ਚਵਲ ਹੀ ਮਾਰੀ ਸੀ, ਅਖੀਰ ਹੀ ਕਰ ਛੱਡੀ ਸੀ ਜਿਹੜਾ ਕੈਚਅਪ ਵਾਲਾ ਕੰਮ ਕੀਤਾ। ਮਤਲਬ ਇੰਜ ਦੀ ਵੀਡੀਓ ਬੰਦਾ ਪਾਉਂਦਾ, ਹੱਦ ਹੋ ਗਈ ਹੈ ਯਾਰ ਵੈਸੇ ਵਾਕਈ ਸਹੀ ਰੀਲ ਦੇ ਚੱਕਰ ਦੇ ਵਿੱਚ।
ਉਹ ਨਹੀਂ, ਏਡਾ ਵੀ ਕੋਈ ਲੂਸੀ ਨਹੀਂ ਹੁੰਦਾ ਯਾਰ, ਸਿਰਫ ਇੱਕ ਸਿਰਫ ਇੱਕ ਰੀਲ ਦੇ ਚੱਕਰਾਂ 'ਚ। ਕੈਸੀ ਗੱਲ ਹੈ ਯਾਰ, ਕੋਈ ਇੱਜ਼ਤ ਵੀ ਕੋਈ ਸ਼ੈ ਹੋਵੇ, ਕੋਈ ਜ਼ਮੀ ਜ਼ਮੀਰ ਵੀ ਕੋਈ ਸ਼ੈ ਹੋਵੇ ਯਾਰ।
ਉਹ ਜਿੰਨੇ ਵੀ ਆਣਾ ਨੂੰ ਲਾਹਨਤਾਂ ਹੀ ਦੇ ਕੇ, ਇਹਨੂੰ ਜਿੰਨੇ ਵੀ ਆਣਾ ਉਹਨੂੰ ਲਾਹਨਤਾਂ ਹੀ ਦੇ ਕੇ ਜਾਣੀਆਂ ਨੇ, ਹੋਰ ਕੋਈ ਅਸੀਂ
ਲਾਹਨਤਾਂ ਜੀ ਆਹ ਵੇਲਾ ਮੈਂ ਨਹੀਂ ਦੋਵੇਂ ਤਾਂ ਆਨਲਾਈਨ ਦੇ ਦਿੱਤੀਆਂ ਸੀਗੀਆਂ, ਠੀਕ ਹੈ।
ਮੇਰੀਆਂ ਵੀ ਤੁੜ ਗਈਆਂ ਸਨ। ਲੋਕੀ ਦੋ ਤਰ੍ਹਾਂ ਦਿੰਦੇ ਨੇ, ਸਾਡੇ ਚਾਰ ਹੱਥਾਂ ਵਾਲੀਆਂ ਹੋਈਆਂ ਨੇ।
ਤੇਰੀ ਠੀਕ ਹੈ, ਗੱਲ ਕਰਨ ਦਾ ਮਕਸਦ ਠੀਕ ਹੈ, ਜਨਾਨੀਆਂ ਚਾਹੁੰਦੀਆਂ ਨੇ ਕਿ ਬੰਦੇ ਨਾ ਮਸਲਨ ਕਿ ਸਾਡੇ ਨਾਲ ਮਸਲਨ ਕਿ ਕੋਆਪਰੇਟ ਕਰਨ, ਸਾਡੀ ਮੰਨਣ।
ਹਾਂ, ਨਹੀਂ, ਮ- ਮੰਨਣ ਦਾ ਅੱਲਾ ਮਾਫੀ ਦੇ ਇਹ ਨਹੀਂ ਹੁੰਦਾ ਹੈ ਕਿ ਜਨਾਨੀ ਕਹਿੰਦੇ ਬੰਦੇ ਨੂੰ ਇੰਨਾ ਅਕਲ ਸ਼ਊਰ ਹੋਣੀ ਚਾਹੀਦੀ ਹੈ ਕਿ ਮੈਂ ਜ਼ਨਾਨੀ ਦੀ ਇਹ ਗੱਲ ਮੰਨੀ ਹੈ, ਨਹੀਂ ਮੰਨੀ।
ਉਹ ਇੰਨੀ ਵੀ ਨਹੀਂ ਮੰਨਣੀ ਚਾਹੀਦੀ ਕਿ ਭੈਣ ਚੋ ਪੈਰਾਂ ਤੇ ਤੂੰ ਕੈਚਅਪ ਸੁੱਟ ਕੇ ਚੱਟਣ ਲੱਗ ਜਾਵੇਂ। ਬਿਲਕੁਲ।
ਪਰ ਇਹ ਵਾ ਕਿ ਫਿਰ ਵੀ ਇੰਜ ਦੀਆਂ ਰੀਲਾਂ ਉਂਝ ਹੀ ਅੱਛੀਆਂ ਨਹੀਂ ਲੱਗਦੀਆਂ
ਓਏ ਮੈਂ ਤੇ ਉਸ ਜਨਾਨੀ ਦੀ ਵੀ ਆਫਰੀਨ ਹੈ ਕਿ ਜਿਹਨੇ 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 ਕਿਹਾ ਹੈਗਾ ਮੇਰੇ ਪੈਰ ਚੱਟ, ਠੀਕ, ਕੈਚਅਪ ਪਾ ਕੇ ਮੇਰੇ ਪੈਰ ਚੱਟ ਤੇ ਆਪਣਾ ਜਿਹੜਾ ਨਾ ਮੈਂ ਵੀਡੀਓ ਬਣਾਉਣੀ ਆ, ਤੇ ਉਹ ਕੈਸੀ ਗੱਲ ਉਹਨੇ ਵੀਡੀਓ ਬਣਾ ਕੇ ਦਿੱਤੀ।
ਤੇ ਜਿਹਨੇ ਬਣਾ ਦਿੱਤੀ। ਹਾਂ,
ਹੁਣ ਕਹਿਣ ਦਾ ਮਤਲਬ ਇਹੋ ਜਿਹੇ ਬੰਦੇ ਬਾਹਰ ਯਾਰਾਂ ਬੇਲੀਆਂ ਕੋਲ ਜਾਂਦੇ ਹੋਣਗੇ ਨਾ, ਤੇ ਉਹ ਕਹਿੰਦੇ ਹੋਣਗੇ, ਦੂਰੋਂ ਹੀ ਕਹਿੰਦੇ ਹੋਣਗੇ ਲਾਹਨਤ ਸਾਡੇ ਕੋਲ ਨਾ ਆ ਚੱਲ, ਠੀਕ ਹੈ। ਕਹਿਣ ਦਾ ਮਤਲਬ ਇਹ ਹੈ ਕਿ ਭੈਣ ਚੋ ਏਡਾ ਵੀ ਨਹੀਂ ਬੰਦਾ ਥੱਲੇ ਲੱਗ ਜਾਵੇ, ਠੀਕ ਹੈ।
ਕਿੱਥੇ ਦੁਨੀਆ ਜਾਣਦੀ ਹੈ।
ਤੇ ਇੱਕ ਉਹ ਜਿਹੜੇ ਉਹ ਟੈਂਪੂ ਸੀਗੇ, ਸਹੀ ਕਹਿੰਦੇ ਸੀ ਮੈਂ, ਜਿਵੇਂ ਕਾਂ ਕਹਿੰਦਾ ਪਾਥੀਆਂ ਤੇ ਨਹੀਂ ਟੁਰਦੇ ਐ ਕਰਕੇ ਉਵੇਂ। ਪਰ ਇਹ ਹੈ ਕਿ ਅਜੀਬ ਲੋਕ ਨੇ ਯਾਰ, ਕੈਸੀ ਗੱਲ ਹੈ। ਅੱਛਾ, ਉਹ ਸਿਰਫ ਵੀਡੀਓ ਸ਼ਾਰਟ ਦੇ ਚੱਕਰਾਂ 'ਚ ਕਿ ਅਸੀਂ ਛੋਟੀ ਛੋਟੀ ਵੀਡੀਓ ਬਣਾ ਲਈਏ, ਪਰ ਕਹਿਣ ਦਾ ਮਤਲਬ
ਬਿਲਕੁਲ।
ਅੱਗੋਂ ਮੈਂ ਕਾਮੇਡੀ ਬੁਆਏ ਬੈਠਾ।
ਪਰ ਪ੍ਰਾਹੁਣਾ ਤੁਹਾਡਾ ਬੈਠਾ ਹੈ ਜੇ ਤੁਹਾਨੂੰ ਖੱਚ ਕਰਨ ਵਾਸਤੇ। ਜਿਵੇਂ ਕੱਲ ਦੀ ਵੀਡੀਓ ਕਹਿੰਦਾ ਉਹ ਪ੍ਰਾਹੁਣਾ ਕਹਿੰਦਾ ਵੇਖ ਲਓ ਵੱਡਾ ਪ੍ਰਾਹੁਣਾ ਟਰੰਪ, ਵੱਡਾ ਪ੍ਰਾਹੁਣਾ, ਠੀਕ ਹੈ।
ਹਾਂ ਹਾਂ ਚਾਚਾ ਚਾਚਾ ਟਰੰਪ।
ਤੇ ਵੀਡੀਓ ਬਣਾਓ, ਠੀਕ ਹੈ, ਸਾਫ ਸੁਥਰੀਆਂ ਵੀਡੀਓ ਬਣਾਓ।
ਹਾਂ, ਹਾਸੀ ਹੋਵੇ, ਸ਼ੁਗਲ ਮੇਲਾ। ਹੁਣ ਵੇਖੋ ਮਿਸ ਕਾਲੋ ਬਣਾਉਂਦੀ ਆ, ਉਹਦੇ ਤੇ ਉਹ ਉਂਝ ਦੀਆਂ ਬਣਾਉਂਦੀ ਆ, ਉਹਦੇ ਰੰਗ ਤੇ ਉਹ ਗੱਲ ਕਰਦਾ, ਪਰ ਹਾਸੇ।
ਅੱਛਾ, ਇਹਨਾਂ ਦੇ ਵਿੱਚੋਂ ਨਾ, ਇਹਨਾਂ ਦੇ ਵਿੱਚੋਂ ਸਾਰਿਆਂ ਚੋਂ, ਠੀਕ ਹੈ ਜੀ, ਉਹ ਆਪਣਾ ਹਾਂ ਕਿਰਨ ਬਠਿੰਡੇ ਵਾਲੀ, ਉਹ ਅਲੱਗ ਨਾ, ਉਹ ਸਾਫ ਸੁਥਰੀਆਂ ਵੀਡੀਓ ਬਣਾਉਂਦੀ ਹੈ।
ਕਿਰਨ ਬਠਿੰਡੇ ਵਾਲੇ, ਉਹਦੀ ਆਵਾਜ਼
ਉਹ ਭਾਵੇਂ ਰੋਟੀ ਬੋਤੀ ਖਾਂਦੀ ਹੈ।
ਉਹ ਇੱਕ ਉਹ ਤੇ ਇੱਕ ਉਹ ਇੱਕ ਉਹ ਜਿਹੜੀ ਹੈ ਹੈਲੋ ਗਾਇਜ਼ ਵੀਰੇ, ਉਹਦੀਆਂ ਵੀ ਸਹੀ ਹੁੰਦੀਆਂ ਨੇ।
ਹੈਲੋ ਗਾਇਜ਼ ਵੀਰ, ਹਾਂ ਉਹ ਵੀ।
ਮਤਲਬ ਉਹ ਇਹ ਲੋਕ ਦੱਸੇ ਨੇ ਕਿ ਜਿਹੜੇ ਮਾਸੂਮ ਜਿਹੇ ਬ- ਮਤਲਬ ਜਿਹੜੇ ਬੰਦਿਆਂ ਨੂੰ ਇੰਨਾ ਦੁਨੀਆਦਾਰੀ ਦਾ ਨਹੀਂ ਨਾ ਸਮਝ ਹੁੰਦੀ ਹੈ, ਸਮਝ ਲਓ ਕਿ ਜਿਨ੍ਹਾਂ ਨੇ ਇੰਨਾ ਪੜ੍ਹੇ ਲਿਖੇ ਵੀ ਨਹੀਂ, ਪਰ ਉਹ ਉਸ ਅਗਰ ਇਸ ਫੀਲਡ 'ਚ ਆਉਂਦੇ ਨੇ ਤਾਂ ਆਪਣੀ ਸਿੱਧੀਆਂ ਸਿੱਧੀਆਂ ਗੱਲਾਂ ਕਰਦੇ, ਉਹਨਾਂ ਦੀਆਂ ਜਿਹੜੀਆਂ ਸਿੱਧੀਆਂ ਸਿੱਧੀਆਂ ਗੱਲਾਂ ਨੇ ਉਹੀ ਸਭ ਨੂੰ ਸੋਹਣੀਆਂ ਲੱਗਦੀਆਂ।
ਪਰ ਇਹ ਤੇ ਗੱਲ ਕਰਨ ਦਾ ਮਕਸਦ ਇਹ ਹੈ, ਨਾਲੇ ਜਿਹੜੇ ਬੰਦੇ ਨੇ ਨਾ ਗੁਰਬਤ ਵੇਖੀ ਹੈ ਨਾ, ਉਹ ਕਮ ਅਜ਼ ਕਮ ਵੀਡੀਓ ਬਣਾਉਣ ਲੱਗੇ ਏਡੀ ਫਹਾਸ਼ੀ ਨਹੀਂ ਆਪਣਾ ਫੈਲਾਉਂਦਾ, ਠੀਕ ਹੈ।
ਹਾਂ,
ਹੁਣ ਆਪਣਾ ਕਿਰਨ ਹੈ ਨਾ, ਕਿਰਨ ਬਠਿੰਡੇ ਵਾਲੀ, ਠੀਕ ਹੈ, ਉਹਨੂੰ ਪਤਾ ਹੈ ਕਿ ਯਾਰ ਮੇਰੇ ਤੇ ਬੜਾ ਮਾੜਾ ਟਾਈਮ ਆਇਆ ਸੀਗਾ। ਚਲੋ ਹੁਣ ਜੇ ਉੱਤੇ ਦੇ ਉੱਤੇ ਰੱਬ ਦੀ ਰਹਿਮਤ ਹੈ ਨਾ, ਪਰ ਫਿਰ ਵੀ ਉਹ ਆਪਣੇ ਸ਼ਾਰਟਸ ਬਣਾ ਲਈ, ਰੋਟੀ ਖਾਂਦੀ ਬਣਾ ਲੇਗੀ, ਠੀਕ ਹੈ, ਮਾੜਾ ਚੰਗਾ ਭੰਗੜਾ ਪਾ ਲੇਗੀ, ਠੀਕ ਹੈ।
ਬਹੁਤ ਮਾੜਾ ਟਾਈਮ, ਉਹਦੀ ਇਹੀ ਗੱਲਾਂ ਸੋਹਣੀਆਂ ਲੱਗਦੀਆਂ ਨੇ। ਹਾਂ,
ਇਹ ਚੀਜ਼ਾਂ ਦੀਆਂ ਚੰਗੀਆਂ ਲੱਗਦੀਆਂ ਨੇ। ਕਈ ਤੇ ਭੈਣ ਵੀ ਵਾਕਈ ਸਹੀ ਗੱਲ ਹੈ, ਗੰਦ ਹੀ ਪਾਇਆ ਹੈ ਇਹਨਾਂ ਨੇ। ਤੇ
ਬਾਕੀ ਤੁਹਾਨੂੰ ਕਿਦਾਂ ਦੀ ਲੱਗੀ ਵੀਡੀਓ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ 'ਚ, ਰੱਬ ਰਾਖਾ।
ਤੇ ਮਿਲਦੇ ਆ, ਰੱਬ ਰਾਖਾ।